Sardar Gurpreet Singh Banawali.
Question number speaker ਸਾਹਿਬ 1504 ਜੀ।
ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਖੁਰਾਕ ਤੇ ਸਿਵਲ ਸਪਲਾਈ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਜਵਾਬ ਤਾਂ ਚਲਾ ਗਿਆ, ਜੇ ਸਪਲੀਮੈਂਟਰੀ ਕੋਈ।
ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ, ਜੇ ਕੋਈ ਸਪਲੀਮੈਂਟਰੀ ਹੈ ਤਾਂ ਪੁੱਛ ਲਓ।
ਮਾਨਯੋਗ ਸਪੀਕਰ ਸਾਹਿਬ, ਮੇਰਾ ਸਵਾਲ ਸੀਗਾ ਕਿ ਜਿਹੜੇ ਸਮਾਰਟ ਕਾਰਡ ਆ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਅਧੀਨ ਬਣੇ ਹੋਏ, ਉਹਦੇ ਵਿੱਚ ਜਦੋਂ ਕੋਈ ਇੱਕ ਲੜਕੀ ਵਿਆਹ ਕੇ ਦੂਸਰੀ ਥਾਂ ਚਲੀ ਜਾਂਦੀ ਆ ਵੀ ਉਹਦਾ ਨਾਂ ਉੱਥੋਂ ਕੱਟ ਕੇ ਜਿੱਥੇ ਸਹੁਰੇ ਨੇ ਉੱਥੇ ਦਰਜ ਕੀਤਾ ਜਾਵੇ। ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਜੇ ਉਹਦਾ ration card ਬਣਿਆ ਤਾਂ ਦਰਜ ਕੀਤਾ ਜਾਂਦਾ, ਪਰ ਮੰਤਰੀ ਸਾਹਿਬ ਦੇ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਹਜੇ ਕੋਈ ਪੋਰਟਲ ਨਹੀਂ ਖੁੱਲਿਆ ਜੀ, ਦਰਜ ਨਹੀਂ ਕੀਤਾ ਜਾ ਰਿਹਾ। ਦੂਜਾ ਸੈਕੰਡ ਸੀਗਾ ਕਿ ਜਿਹੜੇ ਨਵੇਂ ਬੱਚੇ ਜਨਮਦੇ ਆ, ਜਨਮ ਹੁੰਦਾ ਬੱਚਿਆਂ ਦਾ, ਜਿਨ੍ਹਾਂ ਦਾ ration card ਇਹ ਬਣਿਆ ਹੋਇਆ ਸਮਾਰਟ ਕਾਰਡ, ਉਹਨਾਂ ਦਾ ਨਾਂ ਦਰਜ ਨਹੀਂ ਹੋ ਰਿਹਾ ਪਿਛਲੇ ਲੰਮੇ ਸਮੇਂ ਤੋਂ। ਉਹ ਡਿਸਕ੍ਰਿਮੀਨੇਸ਼ਨ ਆ ਜੀ। ਉਹਨਾਂ ਨੂੰ ਰਾਸ਼ਨ ਤਾਂ ਛੱਡੋ ਜਿਹੜਾ ਨਹੀਂ ਮਿਲਦਾ ਹੀ ਮਿਲਦਾ, ਜਿਹੜੀ ਉਹਨਾਂ ਨੂੰ ਸਿਹਤ ਸਹੂਲਤ ਮਿਲਦੀ ਆ, 5 ਲੱਖ ਦਾ ਬੀਮਾ ਮਿਲਦਾਗਾ, ਜਦੋਂ ਮਾਤਾ ਪਿਤਾ ਉਹਦੇ ਸਮਾਰਟ ਕਾਰਡ ਦੇ ਵਿੱਚ ਦਰਜ ਆ, BPL card ਦੇ ਵਿੱਚ ਦਰਜ ਆ, ਤੇ ਉਹ ਬੱਚਿਆਂ ਨਾਲ ਡਿਸਕ੍ਰਿਮੀਨੇਸ਼ਨ ਕਿਉਂ ਕੀਤੀ ਜਾ ਰਹੀ ਆ? ਇਹਨੂੰ ਜਲਦੀ ਪੋਰਟਲ ਨੂੰ ਖੋਲ ਕੇ ਉਹ ਬੱਚਿਆਂ ਦੇ ਨਾਂ ਗਰੀਬਾਂ ਦੇ ਦਰਜ ਕੀਤੇ ਜਾਣ। ਤੇ ਜਿਹੜੀ ਇੱਕ ਲੜਕੀ ਵਿਆਹ ਕੇ ਦੂਜੀ ਜਗ੍ਹਾ ਜਾਂਦੀ ਹੈ, ਇਹਨਾਂ ਦੇ ਜਵਾਬ ਹਾਂ ਚ ਆ, ਪਰ ਇਹ ਵੀ ਪੋਰਟਲ ਖੁੱਲਿਆ ਨਹੀਂ। ਮੰਤਰੀ ਸਾਹਿਬ ਇਸ ਸੰਬੰਧੀ ਥੱਲੇ ਆਪਦੀ ਨਿਰੀਖਣ ਕਰ ਲੈਣਗੇ।
ਮੰਤਰੀ ਜੀ, ਵੈਸੇ ਇਹ ਤਾਂ ਆਟੋਮੈਟਿਕਲੀ ਹੋ ਜਾਣਾ ਚਾਹੀਦਾ।
ਮੈਂ ਦੱਸ ਦਿੰਦਾ ਜੀ।
ਹਾਂ, ਪਲੀਜ਼।
ਮਾਨਯੋਗ ਸਪੀਕਰ ਸਾਹਿਬ, ਮੈਂ ਸਾਰੇ ਸਦਨ ਦੇ ਧਿਆਨ 'ਚ ਇਹ ਗੱਲ ਲਿਆਉਣੀ ਚਾਹੁੰਦਾ ਕਿ ਦੋ ਇਸ਼ੂ ਹੈ। ਇੱਕ ਤੇ ਇਹ ਹੈ ਵੀ ਜਿਹੜੀ ਲੜਕੀ ਵਿਆਹ ਕੇ ਸਹੁਰੇ ਘਰ ਜਾਂਦੀ ਹੈ ਪੇਕਿਆਂ ਤੋਂ, ਉਹਦਾ ration card ਜਦੋਂ ਉਹ ਜੀ ਚਾਵੇ ਆਪਣਾ ration card ਆਪਣੇ ਪੇਕੇ ਪਿੰਡ ਤੋਂ ਕਟਵਾ ਕੇ ਤੇ ਉਹ ਸਹੁਰੇ ਪਰਿਵਾਰ ਦੇ ration card 'ਚ ਆਪਣਾ ਨਾਂ ਦਰਜ ਕਰਾ ਸਕਦੀ ਹੈ, ਪਰ ਇਹ 'ਚ ਸ਼ਰਤ ਇਹ ਆ ਵੀ ਉਹ ਸਹੁਰੇ ਪਰਿਵਾਰ ਦਾ ration card ਬਣਿਆ ਹੋਵੇ। ਜੇ ਤੁਹਾਡੇ ਕੋਲ ਕੋਈ ਐਪਲੀਕੇਸ਼ਨ ਨੇ, ਮੈਂ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਇਹਦੇ ਨਾਲ ਪੋਰਟਲ ਦਾ ਕੋਈ ਇਸ਼ੂ ਨਹੀਂ। ਅਸੀਂ ਜਿੰਨੇ ਵੀ ਤੁਸੀਂ ਕਹੋਗੇ, ਜੇ ਕੋਈ ਪੈਂਡਿੰਗ ਤੁਹਾਡੇ ਕੋਲ ਹੈਗਾ ਤੇ ਸਾਡੇ ਕੋਲ ਲਿਆਓ, ਅਸੀਂ ਉਹ ਦਰਜ ਕਰਾ ਦਿਆਂਗੇ ਜਿਹੜੀਆਂ ਧੀਆਂ ਦਾ ਵਿਆਹ ਤੋਂ ਬਾਅਦ ਹੁੰਦਾ। ਜਿਹੜਾ ਹੈਗਾ ਛੋਟੇ ਬੱਚਿਆਂ ਦਾ, ਕਿਉਂਕਿ 2011 ਦੀ ਜਿਹੜੀ ਜਨਗਣਨਾ ਆ, ਉਹਦੇ ਆਧਾਰ ਤੇ ਪੰਜਾਬ ਨੂੰ 51% ਜਿਹੜਾ ਆ ਉਹ ਸਾਨੂੰ ਮਿਲਿਆ ਸੀਗਾ ਵੀ ਤੁਸੀਂ 1 ਕਰੋੜ 41 ਲੱਖ ਹੀ ਮਤਲਬ ਜਿਹੜੇ ਬੈਨੀਫੀਸ਼ੀਅਰੀ ਬਣਾ ਸਕਦੇ ਹੋ। ਸੋ ਉਹ ਸਾਡੇ ਤੇ ਕੈਪ ਲਾਗੂ ਆ, ਅਸੀਂ ਉਹਨੂੰ ਕ੍ਰਾਸ ਨਹੀਂ ਕਰ ਸਕਦੇ। ਅਸੀਂ ਕਈ ਵਾਰ ਭਾਰਤ ਸਰਕਾਰ ਦੇ ਨਾਲ ਗੱਲਬਾਤ ਕੀਤੀ ਹੈ, ਮਾਨਯੋਗ ਸੀਐਮ ਸਾਹਿਬ ਨੇ ਵੀ ਲੈਟਰ ਲਿਖਿਆ ਆ। ਸੋ ਉਹ ਭਾਰਤ ਸਰਕਾਰ ਸਾਨੂੰ ਆਗਿਆ ਨਹੀਂ ਦੇ ਰਹੇ। ਸੋ ਉਹ ਕਿਉਂਕਿ ਸਾਰੇ ਦੇਸ਼ ਦੇ ਅੰਦਰ ਹੈ, ਉਹ ਇਹ ਗੱਲ ਕਹਿੰਦੇ ਕਿ ਜਿਹੜੀ ਨਵੀਂ ਹੋਣੀ ਆ, ਸੈਂਸਸ ਹੋਣਾ, ਉਹ ਤੋਂ ਬਾਅਦ ਸਾਰੇ ਦੇਸ਼ ਦੇ ਲੋਕਾਂ ਨੂੰ ਅਸੀਂ ਉਹਦਾ ਮਤਲਬ ਆਪਣਾ ਆਗਿਆ ਦੇਵਾਂਗੇ। ਸੋ ਇਹ ਸਾਡੀ ਸਟੇਟ ਗਵਰਨਮੈਂਟ ਦੀ ਮਜਬੂਰੀ ਆ। ਜਿਹੜੇ ਦੂਜੇ ਆ ਕੁੜੀਆਂ ਦੇ ਵਿਆਹ ਹੋਣ ਤੋਂ ਬਾਅਦ, ਉਹ ਮੈਂ ਦੱਸ ਦਿੱਤਾ, ਜਦੋਂ ਮਰਜ਼ੀ ਲੈ ਆਓ, ਜੇ ਕਿਸੇ ਦਾ ਕੋਈ ਪੈਂਡਿੰਗ ਆ ਉਹ ਮੈਂ ਇਮੀਡੀਏਟਲੀ ਕਰਵਾ ਦਿੰਦਾ।
ਜੀ, ਠੀਕ ਹੈ ਬਨਾਵਾਲੀ ਸਾਹਿਬ ਜੀ।
ਸਪੀਕਰ ਸਾਹਿਬ, ਬੇਨਤੀ ਆ ਕਿ ਇਹਦਾ ਨੋਟੀਫਿਕੇਸ਼ਨ ਮੰਤਰੀ ਸਾਹਿਬ ਨੂੰ ਕਹਿੰਦੇ ਜਾਰੀ ਕਰ ਦੇਣ, ਨਹੀਂ ਦਰਜ ਹੋ ਰਿਹਾ ਜੀ। ਮੈਂਬਰ ਸਾਹਿਬਾਨ ਵੀ ਸਹਿਮਤ ਹੋਣਗੇ, ਲੜਕੀ ਨਾਂ ਕਟਾ ਕੇ ਉੱਥੇ ਜਾਣਾ ਚਾਹੁੰਦੀ ਆ।
ਤੁਸੀਂ ਬੈਠੋ, ਮੈਂ ਇੱਕ ਗੱਲ ਦੱਸਦਾ, ਇੱਕ ਮਿੰਟ। ਤੁਹਾਡੀ ਨਹੀਂ ਤੁਹਾਡੀ, ਹਾਂ ਗੁਰਪ੍ਰੀਤ ਜੀ।
ਬੇਨਤੀ ਇਹ ਆ ਕਿ ਰਾਸ਼ਨ ਨਾ ਮਿਲੇ, ਆਪਾਂ ਕਹਿੰਦੇ ਆ ਕਿ ਉਹਨੂੰ ਸਿਹਤ ਜਿਹੜੀ ਯੋਜਨਾ ਦੇ ਵਿੱਚ ਉਹਦੀ ਸਹੂਲਤ ਆ ਗਈ ਬੱਚੇ ਨੂੰ, ਉਹ ਤਾਂ ਮਿਲ ਜਾਈ, ਰਾਸ਼ਨ ਆਪਾਂ ਨਾ ਦੇਵਾਂਗੇ ਸਰ।
ਬਿਲਕੁਲ ਠੀਕ, ਬਿਲਕੁਲ ਬੈਠੋ। ਨਾ ਨਾ ਕਿਉਂ ਨਾ ਦੇਵਾਂਗੇ? ਮੇਰਾ ਖਿਆਲ ਹੈ ਮੰਤਰੀ ਜੀ ਨੇ ਕਹਿ ਦਿੱਤਾ ਵੀ ਜਿਹੜੇ ਜਿਹੜੇ ਵੀ ਕੇਸ ਹੈਗੇ ਆ, ਤੁਸੀਂ ਇਹਨਾਂ ਦੇ ਧਿਆਨ 'ਚ ਲਿਆਓ, ਔਰ ਉਹਨਾਂ ਨੇ ਇਕੱਲੇ ਤੁਹਾਡੇ ਲਈ ਨਹੀਂ, ਸਾਰੇ ਸਦਨ ਦੇ ਮਾਣਯੋਗ ਮੈਂਬਰ ਸਾਹਿਬਾਨ ਲਈ ਕਿਹਾ। ਠੀਕ ਹੈ ਜੀ। ਹਾਂ, ਬੋਲਣਾ ਚਾਹੁੰਦੇ ਤੁਸੀਂ?
ਹਾਂਜੀ,
ਤੁਸੀਂ ਕੋਈ ਕਹਿਣਾ ਚਾਹੁੰਦੇ? ਮੇਰੇ ਖਿਆਲ ਆ ਗਈ ਤੁਹਾਡੀ।
ਬਸ ਮੈਂ ਇਹੀ ਗੱਲ ਕਹਿਣੀ ਹੈ ਵੀ ਇਹਦੇ ਨਾਲ ਪੋਰਟਲ ਦਾ ਕੋਈ ਇਸ਼ੂ ਨਹੀਂ, ਅਗਰ ਕੋਈ ਹੈਗੀ ਹੈ ਪੈਂਡਿੰਗ ਲੈ ਆਉਣ ਮੇਰੇ ਕੋਲ, ਮੈਂ ਕਰਾ ਦਿਆਂਗਾ।
ਜੀ। ਹਾਂਜੀ, ਮਾਨ ਸਾਹਿਬ, ਇੰਦਰਜੀਤ ਕੌਰ ਮਾਨ ਜੀ।
ਸਾਹਿਬ, ਧੰਨਵਾਦ ਜੀ। ਮੈਂ ਮਾਨਯੋਗ ਮੰਤਰੀ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦੀ ਕਿ ਜਿਹੜੇ ਸਾਡੇ 1 ਕਰੋੜ 41 ਲੱਖ ਕਾਰਡ ਬਣੇ ਹੋਏ ਨੇ, ਉਹਨਾਂ ਪਰਿਵਾਰਾਂ ਦੇ ਵਿੱਚ ਜਿਹੜੇ ਬੱਚੇ ਪੈਦਾ ਹੁੰਦੇ ਆ, ਉਹਨਾਂ ਦੇ ਨਾਮ ਐਡੀਸ਼ਨ ਨਹੀਂ ਹੋਏ। ਜਦੋਂ ਤੋਂ ਹੀ ਕਾਰਡ ਬਣਨੇ ਸ਼ੁਰੂ ਹੋਏ ਅੱਜ ਤੱਕ, ਮਤਲਬ 2007-8 ਤੋਂ ਲੈ ਕੇ ਅੱਜ ਤੱਕ ਐਡੀਸ਼ਨ ਨਹੀਂ ਹੋਈ ਬੱਚਿਆਂ ਦੀ। ਉਹ ਕਾਰਡ ਨਵੇਂ ਨਹੀਂ ਬਣਨੇ ਸਰ। ਉਹਨਾਂ ਦੇ ਜਿਹੜੇ ਕਾਰਡ ਬਣੇ ਹੋਏ, ਉਹਦੇ ਵਿੱਚ ਐਡੀਸ਼ਨ ਹੋ ਰਹੀ ਹੈ, ਜਿਹਦੀ ਕੋਈ ਮਤਲਬ ਪ੍ਰਪੋਜ਼ਲ ਨਹੀਂ ਹੈ, ਜਿਹਦਾ ਕੋਈ ਸੰਵਿਧਾਨ ਨਹੀਂ ਹੈ। ਉਹਦੀ ਮੈਂ ਗੱਲ ਕਰਦੀ ਹਾਂ ਤੇ ਮਾਨਯੋਗ ਬਨਾਵਾਲੀ ਸਾਹਿਬ ਨੇ ਵੀ ਉਹੀ ਗੱਲ ਕੀਤੀ ਕਿ ਬੱਚੇ 15-15 ਸਾਲ ਦੇ ਹੋ ਗਏ ਉਸ ਪਰਿਵਾਰ ਦੇ ਜਿਹਦਾ ਆਲਰੇਡੀ ration card ਬਣਿਆ ਹੋਇਆ ਜੀ।
Thank you. ਠੀਕ ਹੈ ਬੀਬਾ ਜੀ, ਠੀਕ ਹੈ ਬੀਬਾ ਜੀ।
Thank you.
Thank you, thank you, thank you, thank you. Sardar Gurpreet Singh Banawali.
Question number speaker ਸਾਹਿਬ 1504 ਜੀ।
ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਖੁਰਾਕ ਤੇ ਸਿਵਲ ਸਪਲਾਈ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਜਵਾਬ ਤਾਂ ਚਲਾ ਗਿਆ, ਜੇ ਸਪਲੀਮੈਂਟਰੀ ਕੋਈ।
ਜੀ ਸਰਦਾਰ ਗੁਰਪ੍ਰੀਤ ਸਿੰਘ ਜੀ, ਜੇ ਕੋਈ ਸਪਲੀਮੈਂਟਰੀ ਹੈ ਤਾਂ ਪੁੱਛ ਲਓ।
ਮਾਨਯੋਗ ਸਪੀਕਰ ਸਾਹਿਬ, ਮੇਰਾ ਸਵਾਲ ਸੀਗਾ ਕਿ ਜਿਹੜੇ ਸਮਾਰਟ ਕਾਰਡ ਆ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਅਧੀਨ ਬਣੇ ਹੋਏ, ਉਹਦੇ ਵਿੱਚ ਜਦੋਂ ਕੋਈ ਇੱਕ ਲੜਕੀ ਵਿਆਹ ਕੇ ਦੂਸਰੀ ਥਾਂ ਚਲੀ ਜਾਂਦੀ ਆ ਵੀ ਉਹਦਾ ਨਾਂ ਉੱਥੋਂ ਕੱਟ ਕੇ ਜਿੱਥੇ ਸਹੁਰੇ ਨੇ ਉੱਥੇ ਦਰਜ ਕੀਤਾ ਜਾਵੇ। ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਜੇ ਉਹਦਾ ration card ਬਣਿਆ ਤਾਂ ਦਰਜ ਕੀਤਾ ਜਾਂਦਾ, ਪਰ ਮੰਤਰੀ ਸਾਹਿਬ ਦੇ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਹਜੇ ਕੋਈ ਪੋਰਟਲ ਨਹੀਂ ਖੁੱਲਿਆ ਜੀ, ਦਰਜ ਨਹੀਂ ਕੀਤਾ ਜਾ ਰਿਹਾ। ਦੂਜਾ ਸੈਕੰਡ ਸੀਗਾ ਕਿ ਜਿਹੜੇ ਨਵੇਂ ਬੱਚੇ ਜਨਮਦੇ ਆ, ਜਨਮ ਹੁੰਦਾ ਬੱਚਿਆਂ ਦਾ, ਜਿਨ੍ਹਾਂ ਦਾ ration card ਇਹ ਬਣਿਆ ਹੋਇਆ ਸਮਾਰਟ ਕਾਰਡ, ਉਹਨਾਂ ਦਾ ਨਾਂ ਦਰਜ ਨਹੀਂ ਹੋ ਰਿਹਾ ਪਿਛਲੇ ਲੰਮੇ ਸਮੇਂ ਤੋਂ, ਉਹ ਡਿਸਕ੍ਰਿਮੀਨੇਸ਼ਨ।
ਸਰਦਾਰ ਗੁਰਪ੍ਰੀਤ ਸਿੰਘ ਬੰਨਾਵਾਲੀ।
ਕੁਐਸਚਨ ਨੰਬਰ ਸਪੀਕਰ ਸਾਹਿਬ 1504 ਜੀ।
ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਖੁਰਾਕ ਤੇ ਸਿਵਲ ਸਪਲਾਈ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਜਵਾਬ ਤਾਂ ਚਲਾ ਗਿਆ, ਜੇ ਸਪਲੀਮੈਂਟਰੀ ਕੋਈ।
ਜੀ ਸਰਦਾਰ ਗੁਰਪ੍ਰੀਤ ਸਿੰਘ ਜੀ, ਜੇ ਕੋਈ ਸਪਲੀਮੈਂਟਰੀ ਹੈ ਤਾਂ ਪੁੱਛ ਲਓ।
ਮਾਨਯੋਗ ਸਪੀਕਰ ਸਾਹਿਬ, ਮੇਰਾ ਸਵਾਲ ਸੀਗਾ ਕਿ ਜਿਹੜੇ ਸਮਾਰਟ ਕਾਰਡ ਆ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਅਧੀਨ ਬਣੇ ਹੋਏ, ਉਹਦੇ ਵਿੱਚ ਜਦੋਂ ਕੋਈ ਇੱਕ ਲੜਕੀ ਵਿਆਹ ਕੇ ਦੂਸਰੀ ਥਾਂ ਚਲੀ ਜਾਂਦੀ ਆ ਵੀ ਉਹਦਾ ਨਾਂ ਉੱਥੋਂ ਕੱਟ ਕੇ ਜਿੱਥੇ ਸਹੁਰੇ ਨੇ ਉੱਥੇ ਦਰਜ ਕੀਤਾ ਜਾਵੇ। ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਜੇ ਉਹਦਾ ration card ਬਣਿਆ ਤਾਂ ਦਰਜ ਕੀਤਾ ਜਾਂਦਾ, ਪਰ ਮੰਤਰੀ ਸਾਹਿਬ ਦੇ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਹਜੇ ਕੋਈ ਪੋਰਟਲ ਨਹੀਂ ਖੁੱਲਿਆ ਜੀ, ਦਰਜ ਨਹੀਂ ਕੀਤਾ ਜਾ ਰਿਹਾ। ਦੂਜਾ ਸੈਕੰਡ ਸੀਗਾ ਕਿ ਜਿਹੜੇ ਨਵੇਂ ਬੱਚੇ ਜਨਮਦੇ ਆ, ਜਨਮ ਹੁੰਦਾ ਬੱਚਿਆਂ ਦਾ, ਜਿਨ੍ਹਾਂ ਦਾ ration card ਇਹ ਬਣਿਆ ਹੋਇਆ ਸਮਾਰਟ ਕਾਰਡ, ਉਹਨਾਂ ਦਾ ਨਾਂ ਦਰਜ ਨਹੀਂ ਹੋ ਰਿਹਾ ਪਿਛਲੇ ਲੰਮੇ ਸਮੇਂ ਤੋਂ। ਉਹ ਡਿਸਕ੍ਰਿਮੀਨੇਸ਼ਨ ਆ ਜੀ। ਉਹਨਾਂ ਨੂੰ ਰਾਸ਼ਨ ਤਾਂ ਛੱਡੋ ਜਿਹੜਾ ਨਹੀਂ ਮਿਲਦਾ ਹੀ ਮਿਲਦਾ, ਜਿਹੜੀ ਉਹਨਾਂ ਨੂੰ ਸਿਹਤ ਸਹੂਲਤ ਮਿਲਦੀ ਆ, 5 ਲੱਖ ਦਾ ਬੀਮਾ ਮਿਲਦਾਗਾ, ਜਦੋਂ ਮਾਤਾ ਪਿਤਾ ਉਹਦੇ ਸਮਾਰਟ ਕਾਰਡ ਦੇ ਵਿੱਚ ਦਰਜ ਆ, BPL card ਦੇ ਵਿੱਚ ਦਰਜ ਆ, ਤੇ ਉਹ ਬੱਚਿਆਂ ਨਾਲ ਡਿਸਕ੍ਰਿਮੀਨੇਸ਼ਨ ਕਿਉਂ ਕੀਤੀ ਜਾ ਰਹੀ ਆ? ਇਹਨੂੰ ਜਲਦੀ ਪੋਰਟਲ ਨੂੰ ਖੋਲ ਕੇ ਉਹ ਬੱਚਿਆਂ ਦੇ ਨਾਂ ਗਰੀਬਾਂ ਦੇ ਦਰਜ ਕੀਤੇ ਜਾਣ। ਤੇ ਜਿਹੜੀ ਇੱਕ ਲੜਕੀ ਵਿਆਹ ਕੇ ਦੂਜੀ ਜਗ੍ਹਾ ਜਾਂਦੀ ਹੈ, ਇਹਨਾਂ ਦੇ ਜਵਾਬ ਹਾਂ ਚ ਆ, ਪਰ ਇਹ ਵੀ ਪੋਰਟਲ ਖੁੱਲਿਆ ਨਹੀਂ। ਮੰਤਰੀ ਸਾਹਿਬ ਇਸ ਸੰਬੰਧੀ ਥੱਲੇ ਆਪਦੀ ਨਿਰੀਖਣ ਕਰ ਲੈਣਗੇ।
ਮੰਤਰੀ ਜੀ, ਵੈਸੇ ਇਹ ਤਾਂ ਆਟੋਮੈਟਿਕਲੀ ਹੋ ਜਾਣਾ ਚਾਹੀਦਾ ਜੇ।
ਮੈਂ ਦੱਸ ਦਿੰਦਾ ਜੀ।
ਹਾਂ, ਪਲੀਜ਼
ਮਾਨਯੋਗ ਸਪੀਕਰ ਸਾਹਿਬ, ਮੈਂ ਸਾਰੇ ਸਦਨ ਦੇ ਧਿਆਨ 'ਚ ਗੱਲ ਲੈਣੀ ਚਾਹੁੰਦਾ ਕਿ ਦੋ ਇਸ਼ੂ ਹੈ। ਇੱਕ ਤੇ ਇਹ ਹੈ ਵੀ ਜਿਹੜੀ ਲੜਕੀ ਵਿਆਹ ਕੇ ਸਹੁਰੇ ਘਰ ਜਾਂਦੀ ਹੈ ਪੇਕਿਆਂ ਤੋਂ, ਉਹਦਾ ration card ਜਦੋਂ ਉਹ ਜੀ ਚਾਵੇ ਆਪਣਾ ration card ਆਪਣੇ ਪੇਕੇ ਪਿੰਡ ਤੋਂ ਕਟਵਾ ਕੇ ਤੇ ਉਹ ਸਹੁਰੇ ਪਰਿਵਾਰ ਦੇ ration card 'ਚ ਆਪਣਾ ਨਾਂ ਦਰਜ ਕਰਾ ਸਕਦੀ ਹੈ। ਪਰ ਇਹ 'ਚ ਸ਼ਰਤ ਇਹ ਆ ਵੀ ਉਹ ਸਹੁਰੇ ਪਰਿਵਾਰ ਦਾ ration card ਬਣਿਆ ਹੋਵੇ। ਜੇ ਤੁਹਾਡੇ ਕੋਲ ਕੋਈ ਐਪਲੀਕੇਸ਼ਨ ਆ ਨੇ, ਮੈਂ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਇਹਦੇ ਨਾਲ ਪੋਰਟਲ ਦਾ ਕੋਈ ਇਸ਼ੂ ਨਹੀਂ। ਅਸੀਂ ਜਿੰਨੇ ਵੀ ਤੁਸੀਂ ਕਹੋਗੇ, ਜੇ ਕੋਈ ਪੈਂਡਿੰਗ ਤੁਹਾਡੇ ਕੋਲ ਹੈਗਾ ਤੇ ਸਾਡੇ ਕੋਲ ਲਿਆਓ, ਅਸੀਂ ਉਹ ਦਰਜ ਕਰਾ ਦਿਆਂਗੇ ਜਿਹੜੀਆਂ ਧੀਆਂ ਦਾ ਵਿਆਹ ਤੋਂ ਬਾਅਦ ਹੁੰਦਾ। ਜਿਹੜਾ ਹੈਗਾ ਛੋਟੇ ਬੱਚਿਆਂ ਦਾ, ਕਿਉਂਕਿ 2011 ਦੀ ਜਿਹੜੀ ਜਨਗਣਨਾ ਆ, ਉਹਦੇ ਆਧਾਰ ਤੇ ਪੰਜਾਬ ਨੂੰ 51% ਜਿਹੜਾ ਆ ਉਹ ਸਾਨੂੰ ਮਿਲਿਆ ਸੀਗਾ ਵੀ ਤੁਸੀਂ 1 ਕਰੋੜ 41 ਲੱਖ ਹੀ ਮਤਲਬ ਜਿਹੜੇ ਬੈਨੀਫੀਸ਼ੀਅਰੀ ਬਣਾ ਸਕਦੇ ਹੋ। ਸੋ ਉਹ ਸਾਡੇ ਤੇ ਕੈਪ ਲਾਗੂ ਆ, ਅਸੀਂ ਉਤੋਂ ਉਹਨੂੰ ਕ੍ਰਾਸ ਨਹੀਂ ਕਰ ਸਕਦੇ। ਅਸੀਂ ਕਈ ਵਾਰ ਭਾਰਤ ਸਰਕਾਰ ਦੇ ਨਾਲ ਗੱਲਬਾਤ ਕੀਤੀ ਹੈ, ਮਾਨਯੋਗ ਸੀਐਮ ਸਾਹਿਬ ਨੇ ਵੀ ਲੈਟਰ ਲਿਖਿਆ ਆ। ਸੋ ਉਹ ਭਾਰਤ ਸਰਕਾਰ ਸਾਨੂੰ ਆਗਿਆ ਨਹੀਂ ਦੇ ਰਹੇ। ਸੋ ਉਹ ਕਿਉਂਕਿ ਸਾਰੇ ਦੇਸ਼ ਦੇ ਅੰਦਰ ਹੈ, ਉਹ ਇਹ ਗੱਲ ਕਹਿੰਦੇ ਕਿ ਜਿਹੜੀ ਨਵੀਂ ਹੋਣੀ ਆ, ਸੈਂਸਸ ਹੋਣਾ, ਉਹ ਤੋਂ ਬਾਅਦ ਸਾਰੇ ਦੇਸ਼ ਦੇ ਲੋਕਾਂ ਨੂੰ ਅਸੀਂ ਉਹਦਾ ਮਤਲਬ ਆਪਣਾ ਆਗਿਆ ਦੇਵਾਂਗੇ। ਸੋ ਇਹ ਸਾਡੀ ਸਟੇਟ ਗਵਰਨਮੈਂਟ ਦੀ ਮਜਬੂਰੀ ਆ। ਜਿਹੜੇ ਦੂਜੇ ਆ ਕੁੜੀਆਂ ਦੇ ਵਿਆਹ ਹੋਣ ਤੋਂ ਬਾਅਦ, ਉਹ ਮੈਂ ਦੱਸ ਦਿੱਤਾ, ਜਦੋਂ ਮਰਜ਼ੀ ਲਿਆਓ, ਜੇ ਕਿਸੇ ਦਾ ਕੋਈ ਪੈਂਡਿੰਗ ਆ ਉਹ ਮੈਂ ਇਮੀਡੀਏਟਲੀ ਕਰਵਾ ਦਿੰਦਾ।
ਜੀ। ਠੀਕ ਹੈ ਬਨਾਵਾਲੀ ਸਾਹਿਬ ਜੀ,
ਸਪੀਕਰ ਸਾਹਿਬ, ਬੇਨਤੀ ਆ ਕਿ ਇਹਦਾ ਨੋਟੀਫਿਕੇਸ਼ਨ ਮੰਤਰੀ ਸਾਹਿਬ ਨੂੰ ਕਹਿੰਦੇ ਜਾਰੀ ਕਰ ਦੇਣ, ਨਹੀਂ ਦਰਜ ਹੋ ਰਿਹਾ ਜੀ। ਮੈਂਬਰ ਸਾਹਿਬਾਨ ਵੀ ਸਹਿਮਤ ਹੋਣਗੇ, ਲੜਕੀ ਨਾਂ ਕਟਾ ਕੇ ਉੱਥੇ ਜਾਣਾ ਚਾਹੁੰਦੀ ਆ।
ਤੁਸੀਂ ਬੈਠੋ, ਮੈਂ ਇੱਕ ਗੱਲ ਦੱਸਦਾ, ਇੱਕ ਮਿੰਟ। ਨਹੀਂ ਤੁਹਾਡੀ, ਹਾਂ ਗੁਰਪ੍ਰੀਤ ਜੀ,
ਬੇਨਤੀ ਇਹ ਆ ਕਿ ਰਾਸ਼ਨ ਨਾ ਮਿਲੇ, ਆਪਾਂ ਕਹਿੰਦੇ ਆ ਕਿ ਉਹਨੂੰ ਸਿਹਤ ਜਿਹੜੀ ਯੋਜਨਾ ਦੇ ਵਿੱਚ ਉਹਦੀ ਸਹੂਲਤ ਆ ਗਈ ਬੱਚੇ ਨੂੰ, ਉਹ ਤਾਂ ਮਿਲ ਜਾਈ, ਰਾਸ਼ਨ ਆਪਾਂ ਨਾ ਦੇਵਾਂਗੇ ਸਰ।
ਬਿਲਕੁਲ ਠੀਕ, ਬਿਲਕੁਲ ਬੈਠੋ। ਨਾ ਨਾ ਕਿਉਂ ਨਾ ਦੇਵਾਂਗੇ? ਮੇਰਾ ਖਿਆਲ ਹੈ ਮੰਤਰੀ ਜੀ ਨੇ ਕਹਿ ਦਿੱਤਾ ਵੀ ਜਿਹੜੇ ਜਿਹੜੇ ਵੀ ਕੇਸ ਹੈਗੇ ਆ ਤੁਸੀਂ ਇਹਨਾਂ ਦੇ ਧਿਆਨ 'ਚ ਲਿਆਓ, ਔਰ ਉਹਨਾਂ ਨੇ ਇਕੱਲੇ ਤੁਹਾਡੇ ਲਈ ਨਹੀਂ, ਸਾਰੇ ਸਦਨ ਦੇ ਮਾਣਯੋਗ ਮੈਂਬਰ ਸਾਹਿਬਾਨ ਲਈ ਕਿਹਾ। ਠੀਕ ਹੈ ਜੀ। ਹਾਂ, ਬੋਲਣਾ ਚਾਹੁੰਦੇ ਤੁਸੀਂ?
ਹਾਂਜੀ,
ਤੁਸੀਂ ਕੋਈ ਕਹਿਣਾ ਚਾਹੁੰਦੇ? ਮੇਰੇ ਖਿਆਲ ਆ ਗਈ ਤੁਹਾਡੀ
ਬਸ ਮੈਂ ਇਹੀ ਗੱਲ ਕਹਿਣੀ ਹੈ ਵੀ ਇਹਦੇ ਨਾਲ ਪੋਰਟਲ ਦਾ ਕੋਈ ਇਸ਼ੂ ਨਹੀਂ।
ਜੀ।
ਅਗਰ ਕੋਈ ਹੈਗੀ ਹੈ ਪੈਂਡਿੰਗ, ਲੈ ਆਉਣ ਮੇਰੇ ਕੋਲ, ਮੈਂ ਕਰਾ ਦਿਆਂਗਾ।
ਹਾਂਜੀ ਮਾਨ ਸਾਹਿਬ, ਇੰਦਰਜੀਤ ਕੌਰ ਮਾਨ ਜੀ।
ਸਾਹਿਬ, ਧੰਨਵਾਦ ਜੀ। ਮੈਂ ਮਾਨਯੋਗ ਮੰਤਰੀ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦੀ ਕਿ ਜਿਹੜੇ ਸਾਡੇ 1 ਕਰੋੜ 41 ਲੱਖ ਕਾਰਡ ਬਣੇ ਹੋਏ ਨੇ, ਉਹਨਾਂ ਪਰਿਵਾਰਾਂ ਦੇ ਵਿੱਚ ਜਿਹੜੇ ਬੱਚੇ ਪੈਦਾ ਹੁੰਦੇ ਆ, ਉਹਨਾਂ ਦੇ ਨਾਮ ਐਡੀਸ਼ਨ ਨਹੀਂ ਹੋਏ। ਜਦੋਂ ਤੋਂ ਹੀ ਕਾਰਡ ਬਣਨੇ ਸ਼ੁਰੂ ਹੋਏ ਅੱਜ ਤੱਕ, ਮਤਲਬ 2007-8 ਤੋਂ ਲੈ ਕੇ ਅੱਜ ਤੱਕ ਐਡੀਸ਼ਨ ਨਹੀਂ ਹੋਈ ਬੱਚਿਆਂ ਦੀ। ਉਹ ਕਾਰਡ ਨਵੇਂ ਨਹੀਂ ਬਣਨੇ ਸਰ, ਉਹਨਾਂ ਦੇ ਜਿਹੜੇ ਕਾਰਡ ਬਣੇ ਹੋਏ ਉਹਦੇ ਵਿੱਚ ਐਡੀਸ਼ਨ ਹੋ ਰਹੀ ਹੈ, ਜਿਹਦੀ ਕੋਈ ਮਤਲਬ ਪ੍ਰਪੋਜ਼ਲ ਨਹੀਂ ਹੈ, ਜਿਹਦਾ ਕੋਈ ਸੰਵਿਧਾਨ ਨਹੀਂ ਹੈ। ਉਹਦੀ ਮੈਂ ਗੱਲ ਕਰਦੀ ਹਾਂ ਤੇ ਮਾਨਯੋਗ ਬੰਨਾਵਾਲੀ ਸਾਹਿਬ ਨੇ ਵੀ ਉਹੀ ਗੱਲ ਕੀਤੀ ਕਿ ਬੱਚੇ 15-15 ਸਾਲ ਦੇ ਹੋ ਗਏ ਉਸ ਪਰਿਵਾਰ ਦੇ ਜਿਹਦਾ ਆਲਰੇਡੀ ration card ਬਣਿਆ ਹੋਇਆ ਜੀ।
Thank you. ਠੀਕ ਹੈ ਬੀਬਾ ਜੀ, ਠੀਕ ਹੈ ਬੀਬਾ ਜੀ।
Thank you.
Thank you, thank you, thank you, thank you. Sardar Gurpreet Singh Banawali.
Question number speaker ਸਾਹਿਬ 1504 ਜੀ।
ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਖੁਰਾਕ ਤੇ ਸਿਵਲ ਸਪਲਾਈ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਜਵਾਬ ਤਾਂ ਚਲਾ ਗਿਆ, ਜੇ ਸਪਲੀਮੈਂਟਰੀ ਕੋਈ।
ਜੀ ਸਰਦਾਰ ਗੁਰਪ੍ਰੀਤ ਸਿੰਘ ਜੀ, ਜੇ ਕੋਈ ਸਪਲੀਮੈਂਟਰੀ ਹੈ ਤਾਂ ਪੁੱਛ ਲਓ।
ਮਾਨਯੋਗ ਸਪੀਕਰ ਸਾਹਿਬ, ਮੇਰਾ ਸਵਾਲ ਸੀਗਾ ਕਿ ਜਿਹੜੇ ਸਮਾਰਟ ਕਾਰਡ ਆ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਅਧੀਨ ਬਣੇ ਹੋਏ, ਉਹਦੇ ਵਿੱਚ ਜਦੋਂ ਕੋਈ ਇੱਕ ਲੜਕੀ ਵਿਆਹ ਕੇ ਦੂਸਰੀ ਥਾਂ ਚਲੀ ਜਾਂਦੀ ਆ ਵੀ ਉਹਦਾ ਨਾਂ ਉੱਥੋਂ ਕੱਟ ਕੇ ਜਿੱਥੇ ਸਹੁਰੇ ਨੇ ਉੱਥੇ ਦਰਜ ਕੀਤਾ ਜਾਵੇ। ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਜੇ ਉਹਦਾ ration card ਬਣਿਆ ਤਾਂ ਦਰਜ ਕੀਤਾ ਜਾਂਦਾ, ਪਰ ਮੰਤਰੀ ਸਾਹਿਬ ਦੇ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਹਜੇ ਕੋਈ ਪੋਰਟਲ ਨਹੀਂ ਖੁੱਲਿਆ ਜੀ, ਦਰਜ ਨਹੀਂ ਕੀਤਾ ਜਾ ਰਿਹਾ। ਦੂਜਾ ਸੈਕੰਡ ਸੀਗਾ ਕਿ ਜਿਹੜੇ ਨਵੇਂ ਬੱਚੇ ਜਨਮਦੇ ਆ, ਜਨਮ ਹੁੰਦਾ ਬੱਚਿਆਂ ਦਾ, ਜਿਨ੍ਹਾਂ ਦਾ ration card ਇਹ ਬਣਿਆ ਹੋਇਆ ਸਮਾਰਟ ਕਾਰਡ, ਉਹਨਾਂ ਦਾ ਨਾਂ ਦਰਜ ਨਹੀਂ ਹੋ ਰਿਹਾ ਪਿਛਲੇ ਲੰਮੇ ਸਮੇਂ ਤੋਂ, ਉਹ ਡਿਸਕ੍ਰਿਮੀਨੇਸ਼ਨ।
ਸਰਦਾਰ ਗੁਰਪ੍ਰੀਤ ਸਿੰਘ ਬੰਨਾਵਾਲੀ।
ਕੁਐਸਚਨ ਨੰਬਰ ਸਪੀਕਰ ਸਾਹਿਬ 1504 ਜੀ।
ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਖੁਰਾਕ ਤੇ ਸਿਵਲ ਸਪਲਾਈ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਜਵਾਬ ਤਾਂ ਚਲਾ ਗਿਆ, ਜੇ ਸਪਲੀਮੈਂਟਰੀ ਕੋਈ।
ਜੀ ਸਰਦਾਰ ਗੁਰਪ੍ਰੀਤ ਸਿੰਘ ਜੀ, ਜੇ ਕੋਈ ਸਪਲੀਮੈਂਟਰੀ ਹੈ ਤਾਂ ਪੁੱਛ ਲਓ।
ਮਾਨਯੋਗ ਸਪੀਕਰ ਸਾਹਿਬ, ਮੇਰਾ ਸਵਾਲ ਸੀਗਾ ਕਿ ਜਿਹੜੇ ਸਮਾਰਟ ਕਾਰਡ ਆ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਅਧੀਨ ਬਣੇ ਹੋਏ, ਉਹਦੇ ਵਿੱਚ ਜਦੋਂ ਕੋਈ ਇੱਕ ਲੜਕੀ ਵਿਆਹ ਕੇ ਦੂਸਰੀ ਥਾਂ ਚਲੀ ਜਾਂਦੀ ਆ ਵੀ ਉਹਦਾ ਨਾਂ ਉੱਥੋਂ ਕੱਟ ਕੇ ਜਿੱਥੇ ਸਹੁਰੇ ਨੇ ਉੱਥੇ ਦਰਜ ਕੀਤਾ ਜਾਵੇ। ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਜੇ ਉਹਦਾ ration card ਬਣਿਆ ਤਾਂ ਦਰਜ ਕੀਤਾ ਜਾਂਦਾ, ਪਰ ਮੰਤਰੀ ਸਾਹਿਬ ਦੇ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਹਜੇ ਕੋਈ ਪੋਰਟਲ ਨਹੀਂ ਖੁੱਲਿਆ ਜੀ, ਦਰਜ ਨਹੀਂ ਕੀਤਾ ਜਾ ਰਿਹਾ। ਦੂਜਾ ਸੈਕੰਡ ਸੀਗਾ ਕਿ ਜਿਹੜੇ ਨਵੇਂ ਬੱਚੇ ਜਨਮਦੇ ਆ, ਜਨਮ ਹੁੰਦਾ ਬੱਚਿਆਂ ਦਾ, ਜਿਨ੍ਹਾਂ ਦਾ ration card ਇਹ ਬਣਿਆ ਹੋਇਆ ਸਮਾਰਟ ਕਾਰਡ, ਉਹਨਾਂ ਦਾ ਨਾਂ ਦਰਜ ਨਹੀਂ ਹੋ ਰਿਹਾ ਪਿਛਲੇ ਲੰਮੇ ਸਮੇਂ ਤੋਂ, ਉਹ ਡਿਸਕ੍ਰਿਮੀਨੇਸ਼ਨ ਆ ਜੀ। ਉਹਨਾਂ ਨੂੰ ਰਾਸ਼ਨ ਤਾਂ ਛੱਡੋ ਜਿਹੜਾ ਨਹੀਂ ਮਿਲਦਾ ਹੀ ਮਿਲਦਾ, ਜਿਹੜੀ ਉਹਨਾਂ ਨੂੰ ਸਿਹਤ ਸਹੂਲਤ ਮਿਲਦੀ ਆ, 5 ਲੱਖ ਦਾ ਬੀਮਾ ਮਿਲਦਾਗਾ, ਜਦੋਂ ਮਾਤਾ ਪਿਤਾ ਉਹਦੇ ਸਮਾਰਟ ਕਾਰਡ ਦੇ ਵਿੱਚ ਦਰਜ ਆ, BPL card ਦੇ ਵਿੱਚ ਦਰਜ ਆ, ਤੇ ਉਹ ਬੱਚਿਆਂ ਨਾਲ ਡਿਸਕ੍ਰਿਮੀਨੇਸ਼ਨ ਕਿਉਂ ਕੀਤੀ ਜਾ ਰਹੀ ਆ? ਇਹਨੂੰ ਜਲਦੀ ਪੋਰਟਲ ਨੂੰ ਖੋਲ ਕੇ ਉਹ ਬੱਚਿਆਂ ਦੇ ਨਾਂ ਗਰੀਬਾਂ ਦੇ ਦਰਜ ਕੀਤੇ ਜਾਣ। ਤੇ ਜਿਹੜੀ ਇੱਕ ਲੜਕੀ ਵਿਆਹ ਕੇ ਦੂਜੀ ਜਗ੍ਹਾ ਜਾਂਦੀ ਹੈ, ਇਹਨਾਂ ਦੇ ਜਵਾਬ ਹਾਂ ਚ ਆ, ਪਰ ਇਹ ਵੀ ਪੋਰਟਲ ਖੁੱਲਿਆ ਨਹੀਂ। ਮੰਤਰੀ ਸਾਹਿਬ ਇਸ ਸੰਬੰਧੀ ਥੱਲੇ ਆਪਦੀ ਨਿਰੀਖਣ ਕਰ ਲੈਣਗੇ।
ਮੰਤਰੀ ਜੀ, ਵੈਸੇ ਇਹ ਤਾਂ ਆਟੋਮੈਟਿਕਲੀ ਹੋ ਜਾਣਾ ਚਾਹੀਦਾ ਜੇ।
ਮੈਂ ਦੱਸ ਦਿੰਦਾ ਜੀ।
ਹਾਂ, ਪਲੀਜ਼।
ਮਾਨਯੋਗ ਸਪੀਕਰ ਸਾਹਿਬ, ਮੈਂ ਸਾਰੇ ਸਦਨ ਦੇ ਧਿਆਨ 'ਚ ਗੱਲ ਲਿਆਉਣੀ ਚਾਹੁੰਦਾ ਕਿ ਦੋ ਇਸ਼ੂ ਹੈ। ਇੱਕ ਤੇ ਇਹ ਹੈ ਵੀ ਜਿਹੜੀ ਲੜਕੀ ਵਿਆਹ ਕੇ ਸਹੁਰੇ ਘਰ ਜਾਂਦੀ ਹੈ ਪੇਕਿਆਂ ਤੋਂ, ਉਹਦਾ ration card ਜਦੋਂ ਉਹ ਜੀ ਚਾਵੇ ਆਪਣਾ ration card ਆਪਣੇ ਪੇਕੇ ਪਿੰਡ ਤੋਂ ਕਟਵਾ ਕੇ ਤੇ ਉਹ ਸਹੁਰੇ ਪਰਿਵਾਰ ਦੇ ration card 'ਚ ਆਪਣਾ ਨਾਂ ਦਰਜ ਕਰਾ ਸਕਦੀ ਹੈ। ਪਰ ਇਹ 'ਚ ਸ਼ਰਤ ਇਹ ਆ ਵੀ ਉਹ ਸਹੁਰੇ ਪਰਿਵਾਰ ਦਾ ration card ਬਣਿਆ ਹੋਵੇ। ਜੇ ਤੁਹਾਡੇ ਕੋਲ ਕੋਈ ਐਪਲੀਕੇਸ਼ਨ ਆ ਨੇ, ਮੈਂ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਇਹਦੇ ਨਾਲ ਪੋਰਟਲ ਦਾ ਕੋਈ ਇਸ਼ੂ ਨਹੀਂ। ਅਸੀਂ ਜਿੰਨੇ ਵੀ ਤੁਸੀਂ ਕਹੋਗੇ, ਜੇ ਕੋਈ ਪੈਂਡਿੰਗ ਤੁਹਾਡੇ ਕੋਲ ਹੈਗਾ ਤੇ ਸਾਡੇ ਕੋਲ ਲਿਆਓ, ਅਸੀਂ ਉਹ ਦਰਜ ਕਰਾ ਦਿਆਂਗੇ ਜਿਹੜੀਆਂ ਧੀਆਂ ਦਾ ਵਿਆਹ ਤੋਂ ਬਾਅਦ ਹੁੰਦਾ। ਜਿਹੜਾ ਹੈਗਾ ਛੋਟੇ ਬੱਚਿਆਂ ਦਾ, ਕਿਉਂਕਿ 2011 ਦੀ ਜਿਹੜੀ ਜਨਗਣਨਾ ਆ, ਉਹਦੇ ਆਧਾਰ ਤੇ ਪੰਜਾਬ ਨੂੰ 51% ਜਿਹੜਾ ਆ ਉਹ ਸਾਨੂੰ ਮਿਲਿਆ ਸੀਗਾ ਵੀ ਤੁਸੀਂ 1 ਕਰੋੜ 41 ਲੱਖ ਹੀ ਮਤਲਬ ਜਿਹੜੇ ਬੈਨੀਫੀਸ਼ੀਅਰੀ ਬਣਾ ਸਕਦੇ ਹੋ। ਸੋ ਉਹ ਸਾਡੇ ਤੇ ਕੈਪ ਲਾਗੂ ਆ, ਅਸੀਂ ਉਹਨੂੰ ਕ੍ਰਾਸ ਨਹੀਂ ਕਰ ਸਕਦੇ। ਅਸੀਂ ਕਈ ਵਾਰ ਭਾਰਤ ਸਰਕਾਰ ਦੇ ਨਾਲ ਗੱਲਬਾਤ ਕੀਤੀ ਹੈ, ਮਾਨਯੋਗ ਸੀਐਮ ਸਾਹਿਬ ਨੇ ਵੀ ਲੈਟਰ ਲਿਖਿਆ ਆ। ਸੋ ਉਹ ਭਾਰਤ ਸਰਕਾਰ ਸਾਨੂੰ ਆਗਿਆ ਨਹੀਂ ਦੇ ਰਹੇ। ਸੋ ਉਹ ਕਿਉਂਕਿ ਸਾਰੇ ਦੇਸ਼ ਦੇ ਅੰਦਰ ਹੈ, ਉਹ ਇਹ ਗੱਲ ਕਹਿੰਦੇ ਕਿ ਜਿਹੜੀ ਨਵੀਂ ਹੋਣੀ ਆ, ਸੈਂਸਸ ਹੋਣਾ, ਉਹ ਤੋਂ ਬਾਅਦ ਸਾਰੇ ਦੇਸ਼ ਦੇ ਲੋਕਾਂ ਨੂੰ ਅਸੀਂ ਉਹਦਾ ਮਤਲਬ ਆਪਣਾ ਆਗਿਆ ਦੇਵਾਂਗੇ। ਸੋ ਇਹ ਸਾਡੀ ਸਟੇਟ ਗਵਰਨਮੈਂਟ ਦੀ ਮਜਬੂਰੀ ਆ। ਜਿਹੜੇ ਦੂਜੇ ਆ ਕੁੜੀਆਂ ਦੇ ਵਿਆਹ ਹੋਣ ਤੋਂ ਬਾਅਦ, ਉਹ ਮੈਂ ਦੱਸ ਦਿੱਤਾ, ਜਦੋਂ ਮਰਜ਼ੀ ਲੈ ਆਓ, ਜੇ ਕਿਸੇ ਦਾ ਕੋਈ ਪੈਂਡਿੰਗ ਆ ਉਹ ਮੈਂ ਇਮੀਡੀਏਟਲੀ ਕਰਵਾ ਦਿੰਦਾ।
ਜੀ, ਠੀਕ ਹੈ ਬਨਾਵਾਲੀ ਸਾਹਿਬ ਜੀ।
ਸਪੀਕਰ ਸਾਹਿਬ, ਬੇਨਤੀ ਆ ਕਿ ਇਹਦਾ ਨੋਟੀਫਿਕੇਸ਼ਨ ਮੰਤਰੀ ਸਾਹਿਬ ਨੂੰ ਕਹਿੰਦੇ ਜਾਰੀ ਕਰ ਦੇਣ, ਨਹੀਂ ਦਰਜ ਹੋ ਰਿਹਾ ਜੀ। ਮੈਂਬਰ ਸਾਹਿਬਾਨ ਵੀ ਸਹਿਮਤ ਹੋਣਗੇ, ਲੜਕੀ ਨਾਂ ਕਟਾ ਕੇ ਉੱਥੇ ਜਾਣਾ ਚਾਹੁੰਦੀ ਆ।
ਤੁਸੀਂ ਬੈਠੋ, ਮੈਂ ਇੱਕ ਗੱਲ ਦੱਸਦਾ, ਇੱਕ ਮਿੰਟ। ਨਹੀਂ ਤੁਹਾਡੀ, ਹਾਂ ਗੁਰਪ੍ਰੀਤ ਜੀ,
ਬੇਨਤੀ ਇਹ ਆ ਕਿ ਰਾਸ਼ਨ ਨਾ ਮਿਲੇ, ਆਪਾਂ ਕਹਿੰਦੇ ਕਿ ਉਹਨੂੰ ਸਿਹਤ ਜਿਹੜੀ ਯੋਜਨਾ ਦੇ ਵਿੱਚ ਉਹਦੀ ਸਹੂਲਤ ਆ ਗਈ ਬੱਚੇ ਨੂੰ, ਉਹ ਤਾਂ ਮਿਲ ਜਾਈ, ਰਾਸ਼ਨ ਆਪਾਂ ਨਾ ਦੇਵਾਂਗੇ ਸਰ।
ਬਿਲਕੁਲ ਠੀਕ, ਬਿਲਕੁਲ ਬੈਠੋ। ਨਾ ਨਾ ਕਿਉਂ ਨਾ ਦੇਵਾਂਗੇ? ਮੇਰਾ ਖਿਆਲ ਹੈ ਮੰਤਰੀ ਜੀ ਨੇ ਕਹਿ ਦਿੱਤਾ ਵੀ ਜਿਹੜੇ ਜਿਹੜੇ ਵੀ ਕੇਸ ਹੈਗੇ ਆ ਤੁਸੀਂ ਇਹਨਾਂ ਦੇ ਧਿਆਨ 'ਚ ਲਿਆਓ, ਔਰ ਉਹਨਾਂ ਨੇ ਇਕੱਲੇ ਤੁਹਾਡੇ ਲਈ ਨਹੀਂ, ਸਾਰੇ ਸਦਨ ਦੇ ਮਾਣਯੋਗ ਮੈਂਬਰ ਸਾਹਿਬਾਨ ਲਈ ਕਿਹਾ। ਠੀਕ ਹੈ ਜੀ। ਹਾਂ, ਬੋਲਣਾ ਚਾਹੁੰਦੇ ਤੁਸੀਂ?
ਹਾਂਜੀ,
ਤੁਸੀਂ ਕੋਈ ਕਹਿਣਾ ਚਾਹੁੰਦੇ? ਮੇਰੇ ਖਿਆਲ ਆ ਗਈ ਤੁਹਾਡੀ।
ਬਸ ਮੈਂ ਇਹੀ ਗੱਲ ਕਹਿਣੀ ਹੈ ਵੀ ਇਹਦੇ ਨਾਲ ਪੋਰਟਲ ਦਾ ਕੋਈ ਇਸ਼ੂ ਨਹੀਂ।
ਜੀ।
ਅਗਰ ਕੋਈ ਹੈਗੀ ਹੈ ਪੈਂਡਿੰਗ, ਲੈ ਆਉਣ ਮੇਰੇ ਕੋਲ, ਮੈਂ ਕਰਾ ਦਿਆਂਗਾ।
ਹਾਂਜੀ, ਮਾਨ ਸਾਹਿਬ, ਇੰਦਰਜੀਤ ਕੌਰ ਮਾਨ ਜੀ।
ਸਾਹਿਬ, ਧੰਨਵਾਦ ਜੀ। ਮੈਂ ਮਾਨਯੋਗ ਮੰਤਰੀ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦੀ ਕਿ ਜਿਹੜੇ ਸਾਡੇ 1 ਕਰੋੜ 41 ਲੱਖ ਕਾਰਡ ਬਣੇ ਹੋਏ ਨੇ, ਉਹਨਾਂ ਪਰਿਵਾਰਾਂ ਦੇ ਵਿੱਚ ਜਿਹੜੇ ਬੱਚੇ ਪੈਦਾ ਹੁੰਦੇ ਆ, ਉਹਨਾਂ ਦੇ ਨਾਮ ਐਡੀਸ਼ਨ ਨਹੀਂ ਹੋਏ। ਜਦੋਂ ਤੋਂ ਹੀ ਕਾਰਡ ਬਣਨੇ ਸ਼ੁਰੂ ਹੋਏ ਅੱਜ ਤੱਕ, ਮਤਲਬ 2007-8 ਤੋਂ ਲੈ ਕੇ ਅੱਜ ਤੱਕ ਐਡੀਸ਼ਨ ਨਹੀਂ ਹੋਈ ਬੱਚਿਆਂ ਦੀ। ਉਹ ਕਾਰਡ ਨਵੇਂ ਨਹੀਂ ਬਣਨੇ ਸਰ, ਉਹਨਾਂ ਦੇ ਜਿਹੜੇ ਕਾਰਡ ਬਣੇ ਹੋਏ ਉਹਦੇ ਵਿੱਚ ਐਡੀਸ਼ਨ ਹੋਈ ਹੈ, ਹੋ ਰਹੀ ਹੈ, ਜਿਹਦੀ ਕੋਈ ਮਤਲਬ ਪ੍ਰਪੋਜ਼ਲ ਨਹੀਂ ਹੈ, ਜਿਹਦਾ ਕੋਈ ਸੰਵਿਧਾਨ ਨਹੀਂ ਹੈ। ਉਹਦੀ ਮੈਂ ਗੱਲ ਕਰਦੇ ਆ ਤੇ ਮਾਨਯੋਗ ਬਨਾਵਾਲੀ ਸਾਹਿਬ ਨੇ ਵੀ ਉਹੀ ਗੱਲ ਕੀਤੀ ਕਿ ਬੱਚੇ 15-15 ਸਾਲ ਦੇ ਹੋ ਗਏ ਉਸ ਪਰਿਵਾਰ ਦੇ ਜਿਹਦਾ ਆਲਰੇਡੀ ration card ਬਣਿਆ ਹੋਇਆ ਜੀ।
Thank you. ਠੀਕ ਹੈ ਬੀਬਾ ਜੀ, ਠੀਕ ਹੈ ਬੀਬਾ ਜੀ।
Thank you.
Thank you, thank you, thank you, thank you.
Sardar Gurpreet Singh Bannawali.
Question number speaker ਸਾਹਿਬ 1504 ਜੀ।
ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਖੁਰਾਕ ਤੇ ਸਿਵਲ ਸਪਲਾਈ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਜਵਾਬ ਤਾਂ ਚਲਾ ਗਿਆ, ਜੇ ਸਪਲੀਮੈਂਟਰੀ ਕੋਈ।
ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ, ਜੇ ਕੋਈ ਸਪਲੀਮੈਂਟਰੀ ਹੈ ਤਾਂ ਪੁੱਛ ਲਓ।
ਮਾਨਯੋਗ ਸਪੀਕਰ ਸਾਹਿਬ, ਮੇਰਾ ਸਵਾਲ ਸੀਗਾ ਕਿ ਜਿਹੜੇ ਸਮਾਰਟ ਕਾਰਡ ਆ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਅਧੀਨ ਬਣੇ ਹੋਏ, ਉਹਦੇ ਵਿੱਚ ਜਦੋਂ ਕੋਈ ਇੱਕ ਲੜਕੀ ਵਿਆਹ ਕੇ ਦੂਸਰੀ ਥਾਂ ਚਲੀ ਜਾਂਦੀ ਆ ਵੀ ਉਹਦਾ ਨਾਂ ਉੱਥੋਂ ਕੱਟ ਕੇ ਜਿੱਥੇ ਸਹੁਰੇ ਨੇ ਉੱਥੇ ਦਰਜ ਕੀਤਾ ਜਾਵੇ। ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਜੇ ਉਹਦਾ ration card ਬਣਿਆ ਉਹਦਾ ਦਰਜ ਕੀਤਾ ਜਾਂਦਾ, ਪਰ ਮੰਤਰੀ ਸਾਹਿਬ ਦੇ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਹਜੇ ਕੋਈ ਪੋਰਟਲ ਨਹੀਂ ਖੁੱਲਿਆ ਜੀ, ਦਰਜ ਨਹੀਂ ਕੀਤਾ ਜਾ ਰਿਹਾ। ਦੂਜਾ ਸੈਕੰਡ ਸੀਗਾ ਕਿ ਜਿਹੜੇ ਨਵੇਂ ਬੱਚੇ ਜਨਮਦੇ ਆ, ਜਨਮ ਹੁੰਦਾ ਬੱਚਿਆਂ ਦਾ, ਜਿਨ੍ਹਾਂ ਦਾ ration card ਇਹ ਬਣਿਆ ਹੋਇਆ ਸਮਾਰਟ ਕਾਰਡ, ਉਹਨਾਂ ਦਾ ਨਾਂ ਦਰਜ ਨਹੀਂ ਹੋ ਰਿਹਾ ਪਿਛਲੇ ਲੰਮੇ ਸਮੇਂ ਤੋਂ, ਉਹ ਡਿਸਕ੍ਰਿਮੀਨੇਸ਼ਨ।
Sardar Gurpreet Singh Bannawali.
Question number speaker ਸਾਹਿਬ 1504 ਜੀ।
ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਖੁਰਾਕ ਤੇ ਸਿਵਲ ਸਪਲਾਈ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਜਵਾਬ ਤਾਂ ਚਲਾ ਗਿਆ, ਜੇ ਸਪਲੀਮੈਂਟਰੀ ਕੋਈ।
ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ, ਜੇ ਕੋਈ ਸਪਲੀਮੈਂਟਰੀ ਹੈ ਤਾਂ ਪੁੱਛ ਲਓ।
ਮਾਨਯੋਗ ਸਪੀਕਰ ਸਾਹਿਬ, ਮੇਰਾ ਸਵਾਲ ਸੀਗਾ ਕਿ ਜਿਹੜੇ ਸਮਾਰਟ ਕਾਰਡ ਆ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਅਧੀਨ ਬਣੇ ਹੋਏ, ਉਹਦੇ ਵਿੱਚ ਜਦੋਂ ਕੋਈ ਇੱਕ ਲੜਕੀ ਵਿਆਹ ਕੇ ਦੂਸਰੀ ਥਾਂ ਚਲੀ ਜਾਂਦੀ ਆ ਵੀ ਉਹਦਾ ਨਾਂ ਉੱਥੋਂ ਕੱਟ ਕੇ ਜਿੱਥੇ ਸਹੁਰੇ ਨੇ ਉੱਥੇ ਦਰਜ ਕੀਤਾ ਜਾਵੇ। ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਜੇ ਉਹਦਾ ration card ਬਣਿਆ ਉਹਦਾ ਦਰਜ ਕੀਤਾ ਜਾਂਦਾ, ਪਰ ਮੰਤਰੀ ਸਾਹਿਬ ਦੇ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਹਜੇ ਕੋਈ ਪੋਰਟਲ ਨਹੀਂ ਖੁੱਲਿਆ ਜੀ, ਦਰਜ ਨਹੀਂ ਕੀਤਾ ਜਾ ਰਿਹਾ। ਦੂਜਾ ਸੈਕੰਡ ਸੀਗਾ ਕਿ ਜਿਹੜੇ ਨਵੇਂ ਬੱਚੇ ਜਨਮਦੇ ਆ, ਜਨਮ ਹੁੰਦਾ ਬੱਚਿਆਂ ਦਾ, ਜਿਨ੍ਹਾਂ ਦਾ ration card ਇਹ ਬਣਿਆ ਹੋਇਆ ਸਮਾਰਟ ਕਾਰਡ, ਉਹਨਾਂ ਦਾ ਨਾਂ ਦਰਜ ਨਹੀਂ ਹੋ ਰਿਹਾ ਪਿਛਲੇ ਲੰਮੇ ਸਮੇਂ ਤੋਂ, ਉਹ ਡਿਸਕ੍ਰਿਮੀਨੇਸ਼ਨ ਆ ਜੀ। ਉਹਨਾਂ ਨੂੰ ਰਾਸ਼ਨ ਤਾਂ ਛੱਡੋ ਜਿਹੜਾ ਨਹੀਂ ਮਿਲਦਾ ਹੀ ਮਿਲਦਾ, ਜਿਹੜੀ ਉਹਨਾਂ ਨੂੰ ਸਿਹਤ ਸਹੂਲਤ ਮਿਲਦੀ ਆ, 5 ਲੱਖ ਦਾ ਬੀਮਾ ਮਿਲਦਾਗਾ, ਜਦੋਂ ਮਾਤਾ ਪਿਤਾ ਉਹਦੇ ਸਮਾਰਟ ਕਾਰਡ ਦੇ ਵਿੱਚ ਦਰਜ ਆ, BPL card ਦੇ ਵਿੱਚ ਦਰਜ ਆ, ਤੇ ਉਹ ਬੱਚਿਆਂ ਨਾਲ ਡਿਸਕ੍ਰਿਮੀਨੇਸ਼ਨ ਕਿਉਂ ਕੀਤੀ ਜਾ ਰਹੀ ਆ? ਇਹਨੂੰ ਜਲਦੀ ਪੋਰਟਲ ਨੂੰ ਖੋਲ ਕੇ ਉਹ ਬੱਚਿਆਂ ਦੇ ਨਾਂ ਗਰੀਬਾਂ ਦੇ ਦਰਜ ਕੀਤੇ ਜਾਣ। ਤੇ ਜਿਹੜੀ ਇੱਕ ਲੜਕੀ ਵਿਆਹ ਕੇ ਦੂਜੀ ਜਗ੍ਹਾ ਜਾਂਦੀ ਹੈ, ਇਹਨਾਂ ਦੇ ਜਵਾਬ ਹਾਂ ਚ ਆ, ਪਰ ਇਹ ਵੀ ਪੋਰਟਲ ਖੁੱਲਿਆ ਨਹੀਂ। ਮੰਤਰੀ ਸਾਹਿਬ ਇਸ ਸੰਬੰਧੀ ਥੱਲੇ ਆਪਦੀ ਨਿਰੀਖਣ ਕਰ ਲੈਣਗੇ।
ਮੰਤਰੀ ਜੀ, ਵੈਸੇ ਇਹ ਤਾਂ ਆਟੋਮੈਟਿਕਲੀ ਹੋ ਜਾਣਾ ਚਾਹੀਦਾ ਜੇ।
ਮੈਂ ਦੱਸ ਦਿੰਦਾ ਜੀ।
ਹਾਂ, ਪਲੀਜ਼।
ਮਾਨਯੋਗ ਸਪੀਕਰ ਸਾਹਿਬ, ਮੈਂ ਸਾਰੇ ਸਦਨ ਦੇ ਧਿਆਨ 'ਚ ਗੱਲ ਲਿਆਉਣੀ ਚਾਹੁੰਦਾ ਕਿ ਦੋ ਇਸ਼ੂ ਹੈ। ਇੱਕ ਤੇ ਇਹ ਹੈ ਵੀ ਜਿਹੜੀ ਲੜਕੀ ਵਿਆਹ ਕੇ ਸਹੁਰੇ ਘਰ ਜਾਂਦੀ ਹੈ ਪੇਕਿਆਂ ਤੋਂ, ਉਹਦਾ ration card ਜਦੋਂ ਉਹ ਜੀ ਚਾਵੇ ਆਪਣਾ ration card ਆਪਣੇ ਪੇਕੇ ਪਿੰਡ ਤੋਂ ਕਟਵਾ ਕੇ ਤੇ ਉਹ ਸਹੁਰੇ ਪਰਿਵਾਰ ਦੇ ration card 'ਚ ਆਪਣਾ ਨਾਂ ਦਰਜ ਕਰਾ ਸਕਦੀ ਹੈ, ਪਰ ਇਹ 'ਚ ਸ਼ਰਤ ਇਹ ਆ ਵੀ ਉਹ ਸਹੁਰੇ ਪਰਿਵਾਰ ਦਾ ration card ਬਣਿਆ ਹੋਵੇ।
ਜੇ ਤੁਹਾਡੇ ਕੋਲ ਕੋਈ ਐਪਲੀਕੇਸ਼ਨ ਨੇ, ਮੈਂ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਇਹਦੇ ਨਾਲ ਪੋਰਟਲ ਦਾ ਕੋਈ ਇਸ਼ੂ ਨਹੀਂ। ਅਸੀਂ ਜਿੰਨੇ ਵੀ ਤੁਸੀਂ ਕਹੋਗੇ, ਜੇ ਕੋਈ ਪੈਂਡਿੰਗ ਤੁਹਾਡੇ ਕੋਲ ਹੈਗਾ ਤੇ ਸਾਡੇ ਕੋਲ ਲਿਆਓ, ਅਸੀਂ ਉਹ ਦਰਜ ਕਰਾ ਦਿਆਂਗੇ ਜਿਹੜੀਆਂ ਧੀਆਂ ਦਾ ਵਿਆਹ ਤੋਂ ਬਾਅਦ ਹੁੰਦਾ। ਜਿਹੜਾ ਹੈਗਾ ਛੋਟੇ ਬੱਚਿਆਂ ਦਾ, ਕਿਉਂਕਿ 2011 ਦੀ ਜਿਹੜੀ ਜਨਗਣਨਾ ਆ, ਉਹਦੇ ਆਧਾਰ ਤੇ ਪੰਜਾਬ ਨੂੰ 51% ਜਿਹੜਾ ਆ ਉਹ ਸਾਨੂੰ ਮਿਲਿਆ ਸੀਗਾ ਵੀ ਤੁਸੀਂ 1 ਕਰੋੜ 41 ਲੱਖ ਹੀ ਮਤਲਬ ਜਿਹੜੇ ਬੈਨੀਫੀਸ਼ੀਅਰੀ ਬਣਾ ਸਕਦੇ ਹੋ। ਸੋ ਉਹ ਸਾਡੇ ਤੇ ਕੈਪ ਲਾਗੂ ਆ, ਅਸੀਂ ਉਹਨੂੰ ਕ੍ਰਾਸ ਨਹੀਂ ਕਰ ਸਕਦੇ। ਅਸੀਂ ਕਈ ਵਾਰ ਭਾਰਤ ਸਰਕਾਰ ਦੇ ਨਾਲ ਗੱਲਬਾਤ ਕੀਤੀ ਹੈ, ਮਾਨਯੋਗ ਸੀਐਮ ਸਾਹਿਬ ਨੇ ਵੀ ਲੈਟਰ ਲਿਖਿਆ ਆ। ਸੋ ਉਹ ਭਾਰਤ ਸਰਕਾਰ ਸਾਨੂੰ ਆਗਿਆ ਨਹੀਂ ਦੇ ਰਹੇ। ਸੋ ਉਹ ਕਿਉਂਕਿ ਸਾਰੇ ਦੇਸ਼ ਦੇ ਅੰਦਰ ਹੈ, ਉਹ ਇਹ ਗੱਲ ਕਹਿੰਦੇ ਕਿ ਜਿਹੜੀ ਨਵੀਂ ਹੋਣੀ ਆ, ਸੈਂਸਸ ਹੋਣਾ, ਉਹ ਤੋਂ ਬਾਅਦ ਸਾਰੇ ਦੇਸ਼ ਦੇ ਲੋਕਾਂ ਨੂੰ ਅਸੀਂ ਉਹਦਾ ਮਤਲਬ ਆਪਣਾ ਆਗਿਆ ਦੇਵਾਂਗੇ। ਸੋ ਇਹ ਸਾਡੀ ਸਟੇਟ ਗਵਰਨਮੈਂਟ ਦੀ ਮਜਬੂਰੀ ਆ। ਜਿਹੜੇ ਦੂਜੇ ਆ, ਕੁੜੀਆਂ ਦੇ ਵਿਆਹ ਹੋਣ ਤੋਂ ਬਾਅਦ, ਉਹ ਮੈਂ ਦੱਸ ਦਿੱਤਾ, ਜਦੋਂ ਮਰਜ਼ੀ ਲੈ ਆਓ, ਜੇ ਕਿਸੇ ਦਾ ਕੋਈ ਪੈਂਡਿੰਗ ਆ, ਉਹ ਮੈਂ ਇਮੀਡੀਏਟਲੀ ਕਰਵਾ ਦਿੰਦਾ।
ਜੀ, ਠੀਕ ਹੈ ਬਨਾਵਾਲੀ ਸਾਹਿਬ ਜੀ।
ਸਪੀਕਰ ਸਾਹਿਬ, ਬੇਨਤੀ ਆ ਕਿ ਇਹਦਾ ਨੋਟੀਫਿਕੇਸ਼ਨ ਮੰਤਰੀ ਸਾਹਿਬ ਨੂੰ ਕਹਿੰਦੇ ਜਾਰੀ ਕਰ ਦੇਣ, ਨਹੀਂ ਦਰਜ ਹੋ ਰਿਹਾ ਜੀ। ਮੈਂਬਰ ਸਾਹਿਬਾਨ ਵੀ ਸਹਿਮਤ ਹੋਣਗੇ, ਲੜਕੀ ਨਾਂ ਕਟਾ ਕੇ ਉੱਥੇ ਜਾਣਾ ਚਾਹੁੰਦੀ ਆ।
ਤੁਸੀਂ ਬੈਠੋ, ਮੈਂ ਇੱਕ ਗੱਲ ਦੱਸਦਾ, ਇੱਕ ਮਿੰਟ। ਨਹੀਂ ਤੁਹਾਡੀ, ਹਾਂ ਗੁਰਪ੍ਰੀਤ ਜੀ।
ਬੇਨਤੀ ਇਹ ਆ ਕਿ ਰਾਸ਼ਨ ਨਾ ਮਿਲੇ, ਆਪਾਂ ਕਹਿੰਦੇ ਆ ਕਿ ਉਹਨੂੰ ਸਿਹਤ ਜਿਹੜੀ ਯੋਜਨਾ ਦੇ ਵਿੱਚ ਉਹਦੀ ਸਹੂਲਤ ਆ ਗਈ ਬੱਚੇ ਨੂੰ, ਉਹ ਤਾਂ ਮਿਲ ਜਾਈ, ਰਾਸ਼ਨ ਆਪਾਂ ਨਾ ਦੇਵਾਂਗੇ ਸਰ।
ਬਿਲਕੁਲ ਠੀਕ, ਬਿਲਕੁਲ ਬੈਠੋ। ਨਾ ਨਾ ਕਿਉਂ ਨਾ ਦੇਵਾਂਗੇ? ਮੇਰਾ ਖਿਆਲ ਹੈ ਮੰਤਰੀ ਜੀ ਨੇ ਕਹਿ ਦਿੱਤਾ ਵੀ ਜਿਹੜੇ ਜਿਹੜੇ ਵੀ ਕੇਸ ਹੈਗੇ ਆ, ਤੁਸੀਂ ਇਹਨਾਂ ਦੇ ਧਿਆਨ 'ਚ ਲਿਆਓ, ਔਰ ਉਹਨਾਂ ਨੇ ਇਕੱਲੇ ਤੁਹਾਡੇ ਲਈ ਨਹੀਂ, ਸਾਰੇ ਸਦਨ ਦੇ ਮਾਣਯੋਗ ਮੈਂਬਰ ਸਾਹਿਬਾਨ ਲਈ ਕਿਹਾ। ਠੀਕ ਹੈ ਜੀ। ਹਾਂ, ਬੋਲਣਾ ਚਾਹੁੰਦੇ ਤੁਸੀਂ?
ਹਾਂਜੀ,
ਤੁਸੀਂ ਕੋਈ ਕਹਿਣਾ ਚਾਹੁੰਦੇ? ਮੇਰੇ ਖਿਆਲ ਆ ਗਈ ਤੁਹਾਡੀ।
ਬਸ ਮੈਂ ਇਹੀ ਗੱਲ ਕਹਿਣੀ ਹੈ ਵੀ ਇਹਦੇ ਨਾਲ ਪੋਰਟਲ ਦਾ ਕੋਈ ਇਸ਼ੂ ਨਹੀਂ।
ਜੀ।
ਅਗਰ ਕੋਈ ਹੈਗੀ ਹੈ ਪੈਂਡਿੰਗ, ਲੈ ਆਉਣ ਮੇਰੇ ਕੋਲ, ਮੈਂ ਕਰਾ ਦਿਆਂਗਾ।
ਹਾਂਜੀ, ਮਾਨ ਸਾਹਿਬ, ਇੰਦਰਜੀਤ ਕੌਰ ਮਾਨ ਜੀ।
ਸਾਹਿਬ, ਧੰਨਵਾਦ ਜੀ। ਮੈਂ ਮਾਨਯੋਗ ਮੰਤਰੀ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦੀ ਕਿ ਜਿਹੜੇ ਸਾਡੇ 1 ਕਰੋੜ 41 ਲੱਖ ਕਾਰਡ ਬਣੇ ਹੋਏ ਨੇ, ਉਹਨਾਂ ਪਰਿਵਾਰਾਂ ਦੇ ਵਿੱਚ ਜਿਹੜੇ ਬੱਚੇ ਪੈਦਾ ਹੁੰਦੇ ਆ, ਉਹਨਾਂ ਦੇ ਨਾਮ ਐਡੀਸ਼ਨ ਨਹੀਂ ਹੋਏ। ਜਦੋਂ ਤੋਂ ਹੀ ਕਾਰਡ ਬਣਨੇ ਸ਼ੁਰੂ ਹੋਏ ਅੱਜ ਤੱਕ, ਮਤਲਬ 2007-8 ਤੋਂ ਲੈ ਕੇ ਅੱਜ ਤੱਕ ਐਡੀਸ਼ਨ ਨਹੀਂ ਹੋਈ ਬੱਚਿਆਂ ਦੀ। ਉਹ ਕਾਰਡ ਨਵੇਂ ਨਹੀਂ ਬਣਨੇ ਸਰ, ਉਹਨਾਂ ਦੇ ਜਿਹੜੇ ਕਾਰਡ ਬਣੇ ਹੋਏ ਉਹਦੇ ਵਿੱਚ ਐਡੀਸ਼ਨ ਹੋ ਰਹੀ ਹੈ, ਜਿਹਦੀ ਕੋਈ ਮਤਲਬ ਪ੍ਰਪੋਜ਼ਲ ਨਹੀਂ ਹੈ, ਜਿਹਦਾ ਕੋਈ ਸੰਵਿਧਾਨ ਨਹੀਂ ਹੈ। ਉਹਦੀ ਮੈਂ ਗੱਲ ਕਰਦੀ ਹਾਂ ਤੇ ਮਾਨਯੋਗ ਬਨਾਵਾਲੀ ਸਾਹਿਬ ਨੇ ਵੀ ਉਹੀ ਗੱਲ ਕੀਤੀ ਕਿ ਬੱਚੇ 15-15 ਸਾਲ ਦੇ ਹੋ ਗਏ ਉਸ ਪਰਿਵਾਰ ਦੇ ਜਿਹਦਾ ਆਲਰੇਡੀ ration card ਬਣਿਆ ਹੋਇਆ ਜੀ।
Thank you. ਠੀਕ ਹੈ ਬੀਬਾ ਜੀ, ਠੀਕ ਹੈ ਬੀਬਾ ਜੀ।
Thank you.
Thank you, thank you, thank you, thank you. Sardar Gurpreet Singh Banawali.
Question number speaker ਸਾਹਿਬ 1504 ਜੀ।
ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਖੁਰਾਕ ਤੇ ਸਿਵਲ ਸਪਲਾਈ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਜਵਾਬ ਤਾਂ ਚਲਾ ਗਿਆ, ਜੇ ਸਪਲੀਮੈਂਟਰੀ ਕੋਈ।
ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ, ਜੇ ਕੋਈ ਸਪਲੀਮੈਂਟਰੀ ਹੈ ਤਾਂ ਪੁੱਛ ਲਓ।
ਮਾਨਯੋਗ ਸਪੀਕਰ ਸਾਹਿਬ, ਮੇਰਾ ਸਵਾਲ ਸੀਗਾ ਕਿ ਜਿਹੜੇ ਸਮਾਰਟ ਕਾਰਡ ਆ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਅਧੀਨ ਬਣੇ ਹੋਏ, ਉਹਦੇ ਵਿੱਚ ਜਦੋਂ ਕੋਈ ਇੱਕ ਲੜਕੀ ਵਿਆਹ ਕੇ ਦੂਸਰੀ ਥਾਂ ਚਲੀ ਜਾਂਦੀ ਆ ਵੀ ਉਹਦਾ ਨਾਂ ਉੱਥੋਂ ਕੱਟ ਕੇ ਜਿੱਥੇ ਸਹੁਰੇ ਨੇ ਉੱਥੇ ਦਰਜ ਕੀਤਾ ਜਾਵੇ। ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਜੇ ਉਹਦਾ ration card ਬਣਿਆ ਤਾਂ ਦਰਜ ਕੀਤਾ ਜਾਂਦਾ, ਪਰ ਮੰਤਰੀ ਸਾਹਿਬ ਦੇ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਹਜੇ ਕੋਈ ਪੋਰਟਲ ਨਹੀਂ ਖੁੱਲਿਆ ਜੀ, ਦਰਜ ਨਹੀਂ ਕੀਤਾ ਜਾ ਰਿਹਾ। ਦੂਜਾ ਸੈਕੰਡ ਸੀਗਾ ਕਿ ਜਿਹੜੇ ਨਵੇਂ ਬੱਚੇ ਜਨਮਦੇ ਆ, ਜਨਮ ਹੁੰਦਾ ਬੱਚਿਆਂ ਦਾ, ਜਿਨ੍ਹਾਂ ਦਾ ration card ਇਹ ਬਣਿਆ ਹੋਇਆ ਸਮਾਰਟ ਕਾਰਡ, ਉਹਨਾਂ ਦਾ ਨਾਂ ਦਰਜ ਨਹੀਂ ਹੋ ਰਿਹਾ ਪਿਛਲੇ ਲੰਮੇ ਸਮੇਂ ਤੋਂ, ਉਹ ਡਿਸਕ੍ਰਿਮੀਨੇਸ਼ਨ।
ਸਰਦਾਰ ਗੁਰਪ੍ਰੀਤ ਸਿੰਘ ਬੰਨਾਵਾਲੀ।
ਕੁਐਸਚਨ ਨੰਬਰ ਸਪੀਕਰ ਸਾਹਿਬ 1504 ਜੀ।
ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਖੁਰਾਕ ਤੇ ਸਿਵਲ ਸਪਲਾਈ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਜਵਾਬ ਤਾਂ ਚਲਾ ਗਿਆ, ਜੇ ਸਪਲੀਮੈਂਟਰੀ ਕੋਈ।
ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ, ਜੇ ਕੋਈ ਸਪਲੀਮੈਂਟਰੀ ਹੈ ਤਾਂ ਪੁੱਛ ਲਓ।
ਮਾਨਯੋਗ ਸਪੀਕਰ ਸਾਹਿਬ, ਮੇਰਾ ਸਵਾਲ ਸੀਗਾ ਕਿ ਜਿਹੜੇ ਸਮਾਰਟ ਕਾਰਡ ਆ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਅਧੀਨ ਬਣੇ ਹੋਏ, ਉਹਦੇ ਵਿੱਚ ਜਦੋਂ ਕੋਈ ਇੱਕ ਲੜਕੀ ਵਿਆਹ ਕੇ ਦੂਸਰੀ ਥਾਂ ਚਲੀ ਜਾਂਦੀ ਆ ਵੀ ਉਹਦਾ ਨਾਂ ਉੱਥੋਂ ਕੱਟ ਕੇ ਜਿੱਥੇ ਸਹੁਰੇ ਨੇ ਉੱਥੇ ਦਰਜ ਕੀਤਾ ਜਾਵੇ। ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਜੇ ਉਹਦਾ ration card ਬਣਿਆ ਤਾਂ ਦਰਜ ਕੀਤਾ ਜਾਂਦਾ, ਪਰ ਮੰਤਰੀ ਸਾਹਿਬ ਦੇ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਹਜੇ ਕੋਈ ਪੋਰਟਲ ਨਹੀਂ ਖੁੱਲਿਆ ਜੀ, ਦਰਜ ਨਹੀਂ ਕੀਤਾ ਜਾ ਰਿਹਾ। ਦੂਜਾ ਸੈਕੰਡ ਸੀਗਾ ਕਿ ਜਿਹੜੇ ਨਵੇਂ ਬੱਚੇ ਜਨਮਦੇ ਆ, ਜਨਮ ਹੁੰਦਾ ਬੱਚਿਆਂ ਦਾ, ਜਿਨ੍ਹਾਂ ਦਾ ration card ਇਹ ਬਣਿਆ ਹੋਇਆ ਸਮਾਰਟ ਕਾਰਡ, ਉਹਨਾਂ ਦਾ ਨਾਂ ਦਰਜ ਨਹੀਂ ਹੋ ਰਿਹਾ ਪਿਛਲੇ ਲੰਮੇ ਸਮੇਂ ਤੋਂ, ਉਹ ਡਿਸਕ੍ਰਿਮੀਨੇਸ਼ਨ ਆ ਜੀ। ਉਹਨਾਂ ਨੂੰ ਰਾਸ਼ਨ ਤਾਂ ਛੱਡੋ ਜਿਹੜਾ ਨਹੀਂ ਮਿਲਦਾ ਹੀ ਮਿਲਦਾ, ਜਿਹੜੀ ਉਹਨਾਂ ਨੂੰ ਸਿਹਤ ਸਹੂਲਤ ਮਿਲਦੀ ਆ, 5 ਲੱਖ ਦਾ ਬੀਮਾ ਮਿਲਦਾਗਾ, ਜਦੋਂ ਮਾਤਾ ਪਿਤਾ ਉਹਦੇ ਸਮਾਰਟ ਕਾਰਡ ਦੇ ਵਿੱਚ ਦਰਜ ਆ, BPL card ਦੇ ਵਿੱਚ ਦਰਜ ਆ, ਤੇ ਉਹ ਬੱਚਿਆਂ ਨਾਲ ਡਿਸਕ੍ਰਿਮੀਨੇਸ਼ਨ ਕਿਉਂ ਕੀਤੀ ਜਾ ਰਹੀ ਆ? ਇਹਨੂੰ ਜਲਦੀ ਪੋਰਟਲ ਨੂੰ ਖੋਲ ਕੇ ਉਹ ਬੱਚਿਆਂ ਦੇ ਨਾਂ ਗਰੀਬਾਂ ਦੇ ਦਰਜ ਕੀਤੇ ਜਾਣ। ਤੇ ਜਿਹੜੀ ਇੱਕ ਲੜਕੀ ਵਿਆਹ ਕੇ ਦੂਜੀ ਜਗ੍ਹਾ ਜਾਂਦੀ ਹੈ, ਇਹਨਾਂ ਦੇ ਜਵਾਬ ਹਾਂ ਚ ਆ, ਪਰ ਇਹ ਵੀ ਪੋਰਟਲ ਖੁੱਲਿਆ ਨਹੀਂ। ਮੰਤਰੀ ਸਾਹਿਬ ਇਸ ਸੰਬੰਧੀ ਥੱਲੇ ਆਪਦੀ ਨਿਰੀਖਣ ਕਰ ਲੈਣਗੇ।
ਮੰਤਰੀ ਜੀ, ਵੈਸੇ ਇਹ ਤਾਂ ਆਟੋਮੈਟਿਕਲੀ ਹੋ ਜਾਣਾ ਚਾਹੀਦਾ।
ਮੈਂ ਦੱਸ ਦਿੰਦਾ ਜੀ।
ਹਾਂ, ਪਲੀਜ਼।
ਮਾਨਯੋਗ ਸਪੀਕਰ ਸਾਹਿਬ, ਮੈਂ ਸਾਰੇ ਸਦਨ ਦੇ ਧਿਆਨ 'ਚ ਗੱਲ ਲਿਆਉਣੀ ਚਾਹੁੰਦਾ ਕਿ ਦੋ ਇਸ਼ੂ ਹੈ। ਇੱਕ ਤੇ ਇਹ ਹੈ ਵੀ ਜਿਹੜੀ ਲੜਕੀ ਵਿਆਹ ਕੇ ਸਹੁਰੇ ਘਰ ਜਾਂਦੀ ਹੈ ਪੇਕਿਆਂ ਤੋਂ, ਉਹਦਾ ration card ਜਦੋਂ ਉਹ ਜੀ ਚਾਵੇ ਆਪਣਾ ration card ਆਪਣੇ ਪੇਕੇ ਪਿੰਡ ਤੋਂ ਕਟਵਾ ਕੇ ਤੇ ਉਹ ਸਹੁਰੇ ਪਰਿਵਾਰ ਦੇ ration card 'ਚ ਆਪਣਾ ਨਾਂ ਦਰਜ ਕਰਾ ਸਕਦੀ ਹੈ। ਪਰ ਇਹ 'ਚ ਸ਼ਰਤ ਇਹ ਆ ਵੀ ਉਹ ਸਹੁਰੇ ਪਰਿਵਾਰ ਦਾ ration card ਬਣਿਆ ਹੋਵੇ। ਜੇ ਤੁਹਾਡੇ ਕੋਲ ਕੋਈ ਐਪਲੀਕੇਸ਼ਨ ਨੇ, ਮੈਂ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਇਹਦੇ ਨਾਲ ਪੋਰਟਲ ਦਾ ਕੋਈ ਇਸ਼ੂ ਨਹੀਂ। ਅਸੀਂ ਜਿੰਨੇ ਵੀ ਤੁਸੀਂ ਕਹੋਗੇ, ਜੇ ਕੋਈ ਪੈਂਡਿੰਗ ਤੁਹਾਡੇ ਕੋਲ ਹੈਗਾ ਤੇ ਸਾਡੇ ਕੋਲ ਲਿਆਓ, ਅਸੀਂ ਉਹ ਦਰਜ ਕਰਾ ਦਿਆਂਗੇ ਜਿਹੜੀਆਂ ਧੀਆਂ ਦਾ ਵਿਆਹ ਤੋਂ ਬਾਅਦ ਹੁੰਦਾ। ਜਿਹੜਾ ਹੈਗਾ ਛੋਟੇ ਬੱਚਿਆਂ ਦਾ, ਕਿਉਂਕਿ 2011 ਦੀ ਜਿਹੜੀ ਜਨਗਣਨਾ ਆ, ਉਹਦੇ ਆਧਾਰ ਤੇ ਪੰਜਾਬ ਨੂੰ 51% ਜਿਹੜਾ ਆ ਉਹ ਸਾਨੂੰ ਮਿਲਿਆ ਸੀਗਾ ਵੀ ਤੁਸੀਂ 1 ਕਰੋੜ 41 ਲੱਖ ਹੀ ਮਤਲਬ ਜਿਹੜੇ ਬੈਨੀਫੀਸ਼ੀਅਰੀ ਬਣਾ ਸਕਦੇ ਹੋ। ਸੋ ਉਹ ਸਾਡੇ ਤੇ ਕੈਪ ਲਾਗੂ ਆ, ਅਸੀਂ ਉਹਨੂੰ ਕ੍ਰਾਸ ਨਹੀਂ ਕਰ ਸਕਦੇ। ਅਸੀਂ ਕਈ ਵਾਰ ਭਾਰਤ ਸਰਕਾਰ ਦੇ ਨਾਲ ਗੱਲਬਾਤ ਕੀਤੀ ਹੈ, ਮਾਨਯੋਗ ਸੀਐਮ ਸਾਹਿਬ ਨੇ ਵੀ ਲੈਟਰ ਲਿਖਿਆ ਆ। ਸੋ ਉਹ ਭਾਰਤ ਸਰਕਾਰ ਸਾਨੂੰ ਆਗਿਆ ਨਹੀਂ ਦੇ ਰਹੇ। ਸੋ ਉਹ ਕਿਉਂਕਿ ਸਾਰੇ ਦੇਸ਼ ਦੇ ਅੰਦਰ ਹੈ, ਉਹ ਇਹ ਗੱਲ ਕਹਿੰਦੇ ਕਿ ਜਿਹੜੀ ਨਵੀਂ ਹੋਣੀ ਆ, ਸੈਂਸਸ ਹੋਣਾ, ਉਹ ਤੋਂ ਬਾਅਦ ਸਾਰੇ ਦੇਸ਼ ਦੇ ਲੋਕਾਂ ਨੂੰ ਅਸੀਂ ਉਹਦਾ ਮਤਲਬ ਆਪਣਾ ਆਗਿਆ ਦੇਵਾਂਗੇ। ਸੋ ਇਹ ਸਾਡੀ ਸਟੇਟ ਗਵਰਨਮੈਂਟ ਦੀ ਮਜਬੂਰੀ ਆ। ਜਿਹੜੇ ਦੂਜੇ ਆ, ਕੁੜੀਆਂ ਦੇ ਵਿਆਹ ਹੋਣ ਤੋਂ ਬਾਅਦ, ਉਹ ਮੈਂ ਦੱਸ ਦਿੱਤਾ, ਜਦੋਂ ਮਰਜ਼ੀ ਲੈ ਆਓ, ਜੇ ਕਿਸੇ ਦਾ ਕੋਈ ਪੈਂਡਿੰਗ ਆ, ਉਹ ਮੈਂ ਇਮੀਡੀਏਟਲੀ ਕਰਵਾ ਦਿੰਦਾ।
ਜੀ, ਠੀਕ ਹੈ ਬਨਾਵਾਲੀ ਸਾਹਿਬ ਜੀ।
ਸਪੀਕਰ ਸਾਹਿਬ, ਬੇਨਤੀ ਆ ਕਿ ਇਹਦਾ ਨੋਟੀਫਿਕੇਸ਼ਨ ਮੰਤਰੀ ਸਾਹਿਬ ਨੂੰ ਕਹਿੰਦੇ ਜਾਰੀ ਕਰ ਦੇਣ, ਨਹੀਂ ਦਰਜ ਹੋ ਰਿਹਾ ਜੀ। ਮੈਂਬਰ ਸਾਹਿਬਾਨ ਵੀ ਸਹਿਮਤ ਹੋਣਗੇ, ਲੜਕੀ ਨਾਂ ਕਟਾ ਕੇ ਉੱਥੇ ਜਾਣਾ ਚਾਹੁੰਦੀ ਆ।
ਤੁਸੀਂ ਬੈਠੋ, ਮੈਂ ਇੱਕ ਗੱਲ ਦੱਸਦਾ, ਇੱਕ ਮਿੰਟ। ਨਹੀਂ ਤੁਹਾਡੀ, ਹਾਂ ਗੁਰਪ੍ਰੀਤ ਜੀ।
ਬੇਨਤੀ ਇਹ ਆ ਕਿ ਰਾਸ਼ਨ ਨਾ ਮਿਲੇ, ਆਪਾਂ ਕਹਿੰਦੇ ਆ ਕਿ ਉਹਨੂੰ ਸਿਹਤ ਜਿਹੜੀ ਯੋਜਨਾ ਦੇ ਵਿੱਚ ਉਹਦੀ ਸਹੂਲਤ ਆ ਗਈ ਬੱਚੇ ਨੂੰ, ਉਹ ਤਾਂ ਮਿਲ ਜਾਈ, ਰਾਸ਼ਨ ਆਪਾਂ ਨਾ ਦੇਵਾਂਗੇ ਸਰ।
ਬਿਲਕੁਲ ਠੀਕ, ਬਿਲਕੁਲ ਬੈਠੋ। ਨਾ ਨਾ ਕਿਉਂ ਨਾ ਦੇਵਾਂਗੇ? ਮੇਰਾ ਖਿਆਲ ਹੈ ਮੰਤਰੀ ਜੀ ਨੇ ਕਹਿ ਦਿੱਤਾ ਵੀ ਜਿਹੜੇ ਜਿਹੜੇ ਵੀ ਕੇਸ ਹੈਗੇ ਆ, ਤੁਸੀਂ ਇਹਨਾਂ ਦੇ ਧਿਆਨ 'ਚ ਲਿਆਓ, ਔਰ ਉਹਨਾਂ ਨੇ ਇਕੱਲੇ ਤੁਹਾਡੇ ਲਈ ਨਹੀਂ, ਸਾਰੇ ਸਦਨ ਦੇ ਮਾਣਯੋਗ ਮੈਂਬਰ ਸਾਹਿਬਾਨ ਲਈ ਕਿਹਾ। ਠੀਕ ਹੈ ਜੀ। ਹਾਂ, ਬੋਲਣਾ ਚਾਹੁੰਦੇ ਹੋ ਤੁਸੀਂ? ਕੋਈ ਕਹਿਣਾ ਚਾਹੁੰਦੇ ਹੋ? ਮੇਰੇ ਖਿਆਲ ਆ ਗਈ ਤੁਹਾਡੀ।
ਬਸ ਮੈਂ ਇਹੀ ਗੱਲ ਕਹਿਣੀ ਹੈ ਵੀ ਇਹਦੇ ਨਾਲ ਪੋਰਟਲ ਦਾ ਕੋਈ ਇਸ਼ੂ ਨਹੀਂ।
ਜੀ।
ਅਗਰ ਕੋਈ ਹੈਗੀ ਹੈ ਪੈਂਡਿੰਗ, ਲੈ ਆਉਣ ਮੇਰੇ ਕੋਲ, ਮੈਂ ਕਰਾ ਦਿਆਂਗਾ।
ਹਾਂਜੀ, ਮਾਨ ਸਾਹਿਬ, ਇੰਦਰਜੀਤ ਕੌਰ ਮਾਨ ਜੀ।
ਸਾਹਿਬ, ਧੰਨਵਾਦ ਜੀ। ਮੈਂ ਮਾਨਯੋਗ ਮੰਤਰੀ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦੀ ਕਿ ਜਿਹੜੇ ਸਾਡੇ 1 ਕਰੋੜ 41 ਲੱਖ ਕਾਰਡ ਬਣੇ ਹੋਏ ਨੇ, ਉਹਨਾਂ ਪਰਿਵਾਰਾਂ ਦੇ ਵਿੱਚ ਜਿਹੜੇ ਬੱਚੇ ਪੈਦਾ ਹੁੰਦੇ ਆ, ਉਹਨਾਂ ਦੇ ਨਾਮ ਐਡੀਸ਼ਨ ਨਹੀਂ ਹੋਏ। ਜਦੋਂ ਤੋਂ ਹੀ ਕਾਰਡ ਬਣਨੇ ਸ਼ੁਰੂ ਹੋਏ ਅੱਜ ਤੱਕ, ਮਤਲਬ 2007-8 ਤੋਂ ਲੈ ਕੇ ਅੱਜ ਤੱਕ ਐਡੀਸ਼ਨ ਨਹੀਂ ਹੋਈ ਬੱਚਿਆਂ ਦੀ। ਉਹ ਕਾਰਡ ਨਵੇਂ ਨਹੀਂ ਬਣਨੇ ਸਰ, ਉਹਨਾਂ ਦੇ ਜਿਹੜੇ ਕਾਰਡ ਬਣੇ ਹੋਏ ਉਹਦੇ ਵਿੱਚ ਐਡੀਸ਼ਨ ਹੋ ਰਹੀ ਹੈ, ਜਿਹਦੀ ਕੋਈ ਮਤਲਬ ਪ੍ਰਪੋਜ਼ਲ ਨਹੀਂ ਹੈ, ਜਿਹਦਾ ਕੋਈ ਸੰਵਿਧਾਨ ਨਹੀਂ ਹੈ। ਉਹਦੀ ਮੈਂ ਗੱਲ ਕਰਦੀ ਹਾਂ ਤੇ ਮਾਨਯੋਗ ਬਨਾਵਾਲੀ ਸਾਹਿਬ ਨੇ ਵੀ ਉਹੀ ਗੱਲ ਕੀਤੀ ਕਿ ਬੱਚੇ 15-15 ਸਾਲ ਦੇ ਹੋ ਗਏ ਉਸ ਪਰਿਵਾਰ ਦੇ ਜਿਹਦਾ ਆਲਰੇਡੀ ration card ਬਣਿਆ ਹੋਇਆ ਜੀ।
Thank you. ਠੀਕ ਹੈ ਬੀਬਾ ਜੀ, ਠੀਕ ਹੈ ਬੀਬਾ ਜੀ।
Thank you.
Thank you, thank you, thank you, thank you. Sardar Gurpreet Singh Banawali.
Question number speaker ਸਾਹਿਬ 1504 ਜੀ।
ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਖੁਰਾਕ ਤੇ ਸਿਵਲ ਸਪਲਾਈ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਜਵਾਬ ਤਾਂ ਚਲਾ ਗਿਆ, ਜੇ ਸਪਲੀਮੈਂਟਰੀ ਕੋਈ।
ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ, ਜੇ ਕੋਈ ਸਪਲੀਮੈਂਟਰੀ ਹੈ ਤਾਂ ਪੁੱਛ ਲਓ।
ਮਾਨਯੋਗ ਸਪੀਕਰ ਸਾਹਿਬ, ਮੇਰਾ ਸਵਾਲ ਸੀਗਾ ਕਿ ਜਿਹੜੇ ਸਮਾਰਟ ਕਾਰਡ ਆ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਅਧੀਨ ਬਣੇ ਹੋਏ, ਉਹਦੇ ਵਿੱਚ ਜਦੋਂ ਕੋਈ ਇੱਕ ਲੜਕੀ ਵਿਆਹ ਕੇ ਦੂਸਰੀ ਥਾਂ ਚਲੀ ਜਾਂਦੀ ਆ ਵੀ ਉਹਦਾ ਨਾਂ ਉੱਥੋਂ ਕੱਟ ਕੇ ਜਿੱਥੇ ਸਹੁਰੇ ਨੇ ਉੱਥੇ ਦਰਜ ਕੀਤਾ ਜਾਵੇ। ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਜੇ ਉਹਦਾ ration card ਬਣਿਆ ਤਾਂ ਦਰਜ ਕੀਤਾ ਜਾਂਦਾ, ਪਰ ਮੰਤਰੀ ਸਾਹਿਬ ਦੇ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਹਜੇ ਕੋਈ ਪੋਰਟਲ ਨਹੀਂ ਖੁੱਲਿਆ ਜੀ, ਦਰਜ ਨਹੀਂ ਕੀਤਾ ਜਾ ਰਿਹਾ। ਦੂਜਾ।